ਜਿਹੜੇ ਅੱਜ ਕੱਲ੍ਹ ਮਸ਼ਕਰੀਆਂ ਕਰਨ ਦੇ ਜਿੰਮਾਂ ਦੇ ਵਿੱਚ ਜਾ ਕੇ ਜਾਂ ਕਿਸੇ ਨੂੰ 27 ਤਰੀਕ ਨੂੰ ਆ ਜਾਈਂ, ਉੱਥੇ ਤੇਰਾ ਨਾਂ ਲਿਖਾਇਆ, ਲੱਖ ਲਾਹਨਤ ਤੁਹਾਡੇ ਤੇ ਬੇਸ਼ਰਮੋ, ਤੁਸੀਂ ਸ਼ਰਮ ਨੂੰ ਹੱਥ ਮਾਰੋ, ਕਿਹੜੀਆਂ ਚੀਜ਼ਾਂ ਨੂੰ ਪ੍ਰਮੋਟ ਕਰਨ ਦੇ ਤੁਸੀਂ? ਦੋ ਚੀਜ਼ਾਂ ਤੋਂ ਸਾਨੂੰ ਨਫ਼ਰਤ ਹੈ ਬਹੁਤ ਜ਼ਿਆਦਾ, ਇੱਕ ਸਾਡਾ ਭੇਸ ਬਣਾਇਆ ਜਿਹੜਾ ਔਰ ਇੱਕ ਸਾਡੀ ਗੁਰੂ ਨਗਰੀ ਨੂੰ ਚੁਣਿਆ। ਇਸ ਚੀਜ਼ ਤੇ ਜਿਹੜਾ ਮਰਜ਼ੀ ਇਹਨਾਂ ਦੀ ਸਪੋਰਟ ਕਰ ਦਿੰਦਾ, ਇਹ ਕਿਤੇ ਆ ਜਾਂਦੇ ਤੇ ਲੋਹੇ ਦੇ ਛਿੱਤਰ ਅਸੀਂ ਬਣ ਕੇ ਰੱਖੇ ਉੱਥੇ ਬਣਾ ਕੇ, ਕਿਤੇ ਉਹ ਫੇਰ ਨੇ ਇਹਨਾਂ ਨੂੰ ਯਾਦ ਰੱਖਣਾ, ਜਿਹੜੀ ਮਰਜ਼ੀ ਇਹ ਲਾ ਦਿੰਦੇ ਉੱਥੇ ਸੈਨਾ ਤੇ ਇਹਨਾਂ ਨੂੰ ਇੱਕ ਨੂੰ ਵੀ ਇਹ ਬਚ ਕੇ ਨਹੀਂ ਜਾਣ ਦੇਣਾ ਉੱਥੇ। ਅੱਖਾਂ ਖੋਲ ਪੰਜਾਬ ਸਿਆ, ਤੇਰੇ ਘਰ 'ਚ ਲੁਟੇਰੇ ਵੜ ਗਏ। ਉਹ ਲੁਟੇਰੇ ਕਿੱਦਾਂ ਵੜ ਗਏ ਆ? ਤੁਹਾਡਾ ਰੂਪ ਬਣਾ ਕੇ, ਉਹ ਜਿਨ੍ਹਾਂ ਨੂੰ ਟੈਂਪੂ ਕਿਹਾ ਜਾਂਦਾ, ਘੋੜੇ ਕਿਹਾ ਜਾਂਦਾ, ਉਹ ਆ ਰਹੇ ਆ। ਸਿੱਖਾਂ ਦਾ ਇਤਿਹਾਸ ਬਦਲ ਕੇ ਸਾਨੂੰ ਕਿਹੜੀਆਂ ਚੀਜ਼ਾਂ ਨਾਲ ਜੋੜਿਆ ਜਾ ਰਿਹਾ, ਬਹਿਰੂਪੀਆਂ ਤੋਂ ਬਚਣਾ ਵਾ। ਇਹ ਦੇਸ਼ ਇਦਾਂ ਨਹੀਂ ਮਿਲਿਆ, ਇਹ ਯਾਦਗਾਰਾਂ ਜਿੱਥੇ ਖੂਨ ਡੁੱਲਿਆ ਵਾ ਉਹਦੇ ਵਾਰਸ ਅੱਜ ਵੀ ਖਲੋਤੇ। ਤੁਸੀਂ ਧਰਤੀ ਤੇ ਪੈਰ ਰੱਖ ਕੇ ਵਿਖਾਓ। ਜੇ ਪਾਕਿਸਤਾਨ ਨੂੰ ਪੈਰ ਨਹੀਂ ਰੱਖਣ ਦਿੱਤਾ ਇੱਥੇ, ਤੇ ਜਨਰਲ ਹਰਬਖਸ਼ ਸਿੰਘ ਤੋਂ ਬਾਅਦ ਉਹਦੇ ਵਾਰਸ ਤੇ ਜੀਂਦੇ ਆ। ਕੁਛ ਬੇਵਕੂਫ ਉਹ ਬੰਦੇ ਨੇ ਜਿਹੜੇ ਆਪਣੇ ਘਰਾਂ 'ਚ ਹੀ ਚੈਨਲ ਬਣਾ ਕੇ ਬੈਠੇ ਨੇ ਤੇ ਇਹਨਾਂ ਨੂੰ ਸਾਹਮਣੇ ਬਹਾ ਕੇ ਪੋਡਕਾਸਟ ਕਰਦੇ ਔਰ ਪੁੱਛਦੇ, ਉਹ ਤੂੰ ਕੀ ਖਾਨਾ ਵਾ, ਤੂੰ ਆਪਣੀ ਖੁਰਾਕ ਦਾ ਧਿਆਨ ਕਿੱਦਾਂ ਰੱਖਦਾ? ਉਹ ਮਾਮਿਓ ਤੁਸੀਂ ਮਤਲਬ ਇਹ ਕੋਈ ਦੁੱਲਾ ਪਹਿਲਵਾਨ ਤੁਹਾਡੇ ਅਗਾੜੀ ਬੈਠਾ? ਤੁਸੀਂ ਬੰਦਾ ਨਾ ਜਨਾਨੀ ਜਿਹਨਾਂ ਨੂੰ ਪੁੱਛਣ ਡਿਆ ਜੇ, ਕਿਸੇ ਚੱਜ ਦੇ ਨੂੰ ਪੁੱਛੋ, ਪੁੱਛਣਾ ਉਹ ਅੰਬੇ ਸੋਹ ਸਿੰਘ ਵਾਲੇ ਨੂੰ ਪੁੱਛੋ, ਗੋਪੀ ਫਰੰਦੀਪੁਰੀਏ ਨੂੰ ਪੁੱਛੋ, ਮੰਗੀ ਨੂੰ ਪੁੱਛੋ, ਦੁੱਲੇ ਨੂੰ ਪੁੱਛੋ, ਜਿਹੜਾ ਨੇ ਕੁਛ ਦੇਣ ਆ ਸਮਾਜ ਨੂੰ। ਤੁਸੀਂ ਐਡੇ ਵੱਡੇ ਇਤਿਹਾਸ ਨੂੰ ਲੈ ਕੇ ਚੱਲਦੇ ਜੇ, ਤੁਹਾਡਾ ਵਿਰਾਸਤਾਂ ਨੂੰ ਲੋਕੀ ਯਾਦ ਕਰਦੇ, ਕਿਤੇ ਬਾਹਰ ਜਾ ਕੇ ਵੇਖੋ ਪੱਗ ਨੂੰ ਵੇਖ ਕੇ ਲੋਕੀ ਨਮਸਕਾਰ ਕਰਦੇ। ਅੱਜ ਤੁਹਾਡੇ ਕਰਕੇ ਲਾਹਨਤੀਓ ਸਾਡਾ ਮਜ਼ਾਕ ਬਣਾਇਆ ਜਾਂਦਾ। ਬਿਆਸ ਤੋਂ ਅੱਗੇ ਚੱਲ ਜਾਈਏ ਨਾ ਤੇ ਹਰ ਬੰਦਾ ਜਿਹੜਾ ਵਾ ਨਾ ਸਿਰ ਨੀਵਾਂ ਕਰਕੇ ਜਾਂਦਾ ਵੀ ਗੁਰੂ ਰਾਮਦਾਸ ਦੀ ਨਗਰੀ ਚ ਆ ਗਏ ਆ।
ਕੀ ਲੱਗਦਾ ਕਿ ਜਾਣਬੁੱਝ ਕੇ ਹੀ ਅੰਮ੍ਰਿਤਸਰ ਨੂੰ ਇਹ ਸਾਰਾ ਚੁਣਿਆ ਗਿਆ ਸੀਗਾ ਕਿ ਉੱਥੇ ਅਮਰੀਕਾ ਨਾਲ ਕਿਤੇ ਨਾ ਕਿਤੇ ਜੋੜਿਆ ਜਾ ਰਿਹਾ ਹੋਵੇ?
ਬਿਲਕੁਲ ਜਾਣ ਬੁੱਝ ਕੇ ਸ਼ਰਾਰਤੀ ਅਨਸਰਾਂ ਵੱਲੋਂ ਇੱਕ ਗਰੁੱਪ ਬਣਾਇਆ ਜਾਂਦਾ ਤੇ ਪਰਦਾ ਫਾਸ਼ ਹੋਊਗਾ। ਇਹ ਨੰਬਰ ਸਾਰੇ ਬਾਹਰ ਦੇ ਆ, ਕੋਈ ਅਮਰੀਕਾ ਦਾ, ਕੋਈ ਕੈਨੇਡਾ ਦਾ, ਕੋਈ ਸਾਊਦੀ ਅਰਬ ਦਾ, ਕੋਈ ਪਾਕਿਸਤਾਨ ਦੇ।
ਜਿੱਥੇ ਇੱਕ ਪਾਸੇ 27 ਤਰੀਕ ਨੂੰ ਜਾਣ ਤੋਂ ਰੋਕ ਰਹੇ ਸੀਗੇ ਗੇਅ ਪਰੇਡ 'ਚ, ਤਾਂ ਹੁਣ ਸਿੱਧਾ ਖੁੱਲ੍ਹਾ ਸੱਦਾ ਦੇ ਰਹੇ ਹੋ 27 ਤਰੀਕ ਦੇ ਲਈ ਕਿ ਆਓ ਅਸੀਂ ਸੂਰਵੀਰਤਾ ਦੀ ਤੁਹਾਨੂੰ ਅਸਲ ਤਸਵੀਰ ਦਿਖਾਣੀ ਆ, ਕੀ ਆ ਸੂਰਵੀਰਤਾ, ਕੀ ਆ ਪੰਜਾਬੀਅਤ।
ਉਸੇ ਜਗ੍ਹਾ ਤੇ ਫਿਰ ਉਸੇ ਦਿਨ ਉਸੇ ਟਾਈਮ ਪ੍ਰੋਗਰਾਮ ਰੱਖਿਆ ਗਿਆ। ਮੇਲੇ ਸੁਣੇ ਸੀ ਕਬੱਡੀ ਦੇ, ਮੇਲੇ ਸੁਣੇ ਸੀਗੇ ਸ਼ਹੀਦਾਂ ਸਿੰਘਾਂ ਦੇ, ਮੇਲੇ ਸੁਣੇ ਸੀ ਬਹਾਦਰਾਂ ਦੇ। ਅੱਗੇ ਮੇਲਾ ਤਾਂ ਨਵਾਂ ਹੀ ਮੈਂ ਸੁਣਿਆ ਤੇ ਫਿਰ ਮੇਲਾ ਅਸੀਂ ਵੀ ਉੱਥੇ ਕਰਨ ਲੱਗੇ। ਹੁਣ ਅਸੀਂ ਜਨਰਲ ਹਰਬਖਸ਼ ਸਿੰਘ ਜਿਨ੍ਹਾਂ ਦੀ ਦੇਣ ਆ ਪੰਜਾਬ, ਜੰਮੂ ਕਸ਼ਮੀਰ ਤੇ ਮਾਝਾ, ਜੇ ਉਹ ਨਾ ਹੁੰਦੇ ਤੇ ਉਹ ਅੱਜ ਪਾਕਿਸਤਾਨ ਦਾ ਹਿੱਸਾ ਹੋਣਾ ਸੀ। ਜਨਰਲ ਹਰਬਖਸ਼ ਸਿੰਘ ਦੀ ਯਾਦ ਦੇ ਵਿੱਚ ਜਿਹੜਾ ਵਾ ਐਤਵਾਰ 27 ਅਪ੍ਰੈਲ ਨੂੰ ਉਸੇ ਜਗ੍ਹਾ ਤੇ ਆਨੰਦ ਪਾਰਕ, ਜਿਹਨੂੰ ਰੋਜ਼ ਗਾਰਡਨ ਕਿਹਾ ਜਾਂਦਾ, ਰਣਜੀਤ ਐਵੀਨਿਊ, ਅਸੀਂ ਪ੍ਰੋਗਰਾਮ ਰੱਖਿਆ।
ਔਰ ਉਹਦੇ ਵਿੱਚ ਮੇਰਾ ਜਿਹੜਾ ਸਭ ਤੋਂ ਜ਼ਿਆਦਾ ਸਹਿਯੋਗ ਕੀਤਾ ਉਹ ਭਾਰਤੀ ਸੈਨਾ ਦੇ ਜਿਹੜੇ ਸਾਬਕਾ ਜਵਾਨ ਨੇ ਔਰ ਮੇਰਾ ਵੀਰ ਦਿਲਬਾਗ ਸਿੰਘ ਜੋ ਪ੍ਰੈਜ਼ੀਡੈਂਟ ਨੇ ਸਾਬਕਾ ਸੈਨਾ ਜਿਹੜੇ ਵੈਲਫੇਅਰ ਸੁਸਾਇਟੀ ਚਲਾਉਂਦੇ ਨੇ, ਉਹਨਾਂ ਨੇ ਮੇਰਾ ਇੰਨਾ ਸਾਥ ਦਿੱਤਾ ਉਸ ਪਹਿਲੇ ਦਿਨ ਤੋਂ। ਜਿਹੜਾ ਬੰਦਾ ਵੀ ਇਹ ਸਾਥ ਦੇਣ ਡਿਆ ਨਾ, ਮੈਂ ਤੇ ਉਹਨੂੰ ਕਹਿੰਦਾ ਵੀ ਉਹ ਮਰਦ ਆ। ਔਰ ਇਹ ਖੁੱਲ੍ਹਾ ਸੱਦਾ ਸਾਰੇ ਮੇਰੇ ਭਰਾਵਾਂ ਨੂੰ, ਪੰਜਾਬ ਦਿਆਂ ਨੂੰ, ਵੀ ਇਹ ਪ੍ਰੋਗਰਾਮ ਤੁਹਾਡਾ ਵਾ, ਮੇਰਾ ਨਹੀਂ ਆ। ਇਹ ਤੁਹਾਡਾ ਪ੍ਰੋਗਰਾਮ ਤੁਹਾਡੀ ਹੋਂਦ ਨੂੰ ਲਲਕਾਰਿਆ। ਪੰਜਾਬੀਓ ਉੱਠੋ, ਉਹ ਤੁਸੀਂ ਉਹ ਜੇ ਜਿਹੜੇ ਦਰਿਆਏ ਖੈਬਰ ਤੱਕ ਬੰਨ ਲਾਉਣ ਵਾਲੇ ਜੇ, ਤੁਸੀਂ ਸ਼ੇਰੇ ਪੰਜਾਬ ਦੇ ਵਾਰਸ ਜੇ। ਕਿ ਰਾਤ ਨੂੰ
ਮੈਂ ਦੇਖਿਆ ਤੁਸੀਂ ਕਾਂਗਰਸ ਪਾਰਟੀ 'ਚ ਰਹਿੰਦਿਆਂ ਸਮੇਂ ਵੀ ਬਹੁਤ ਜਿਹੜੀ ਆ ਆਵਾਜ਼ ਬੁਲੰਦ ਕੀਤੀ ਆ, ਭਾਵੇਂ ਪਾਰਟੀ ਦੇ ਖਿਲਾਫ ਹੀ ਜਾਵੇ, ਪਰ ਫਿਰ ਵੀ ਕੀ ਲੱਗਦਾ ਹੈ ਕਿ ਤਾਂ ਹੀ ਬੈਕਫੁੱਟ ਤੇ ਜਿਹੜਾ ਲੀਡਰਾਂ ਨੂੰ ਛੱਡਿਆ ਜਾਂਦਾ?
ਇਹਨਾਂ ਨੂੰ ਕਿਸੇ ਨਾਲ ਕੋਈ ਲੈਣਾ ਨਹੀਂ। ਇਹਨਾਂ ਨੂੰ ਪਸੰਦ ਪਤਾ ਕਿਹੜੇ ਬੰਦੇ ਅੱਜ ਕੱਲ੍ਹ ਲੀਡਰ ਕਿਹਨੂੰ ਕਿਹਾ ਜਾਂਦਾ? ਜਿਹੜਾ ਪੰਜ ਸੱਤ ਛਾਪਾਂ ਪਾ ਲੈਂਦਾ, ਕੜਾ ਪਾ ਲੈਂਦਾ, ਦੋ ਚਾਰ ਪਰਚੇ ਹੋਣੇ ਚਾਹੀਦੇ ਉਹਦੇ ਤੇ, ਗੋਲੀਆਂ ਗਲੀਆਂ ਮਾਰੀਆਂ ਵੀ ਆਉਣ ਚਾਹੀਦੀਆਂ, ਗੱਡੀ ਥੱਲੇ ਹੋਣੀ ਚਾਹੀਦੀ, ਭਾਵੇਂ 2 ਨੰਬਰ ਦਾ ਕੰਮ ਕਰਦਾ ਹੋਵੇ। ਉਸ ਬੰਦੇ ਨੂੰ ਕਹਿੰਦੇ ਵੀ ਇਹ ਸਾਡੇ ਨੇੜੇ ਰਹਿਣਾ ਚਾਹੀਦਾ, ਇਹ ਭਾਵੇਂ ਜੋ ਮਰਜ਼ੀ ਕਰਦਾ। ਚੰਗੇ ਬੰਦੇ ਨੂੰ ਤੇ ਰਾਜਨੀਤੀ ਚ ਆਉਣ ਹੀ ਨਹੀਂ ਦਿੰਦੇ, ਉੱਠਣ ਹੀ ਨਹੀਂ ਦਿੰਦੇ, ਉਹਨੂੰ ਕਿਤੇ ਨਾ ਕਿਤੇ ਦੱਬ ਲੈਂਦੇ, ਕਿਉਂਕਿ ਉਹਦੀ ਵਿਚਾਰਧਾਰਾ ਜਿਹੜੀ ਇਹਨਾਂ ਨਾਲ ਮਿਲਦੀ ਨਹੀਂ। ਉਹਨਾਂ ਵਿੱਚੋਂ ਮੈਂ ਵੀ ਇੱਕ। ਵਿਚਾਰਧਾਰਾ ਦਾ ਫਰਕ ਆ। ਅਸੀਂ ਪੰਜਾਬ ਦੀ ਗੱਲ ਕਰਾਂਗੇ ਤੇ ਨਾ ਉਲਟ ਗੱਲ ਕਰਨੀ। ਤੁਸੀਂ ਵੇਖੋ, ਮੈਨੂੰ ਸਮਝ ਨਹੀਂ ਆਉਂਦੀ ਵੀ ਕਿਸੇ ਬੰਦੇ ਤੇ ਕੋਈ 200 ਕਰੋੜ ਦਾ ਪਰਚਾ, ਕਿਤੇ 50 ਕਰੋੜ ਦਾ ਪਰਚਾ, ਤੇ ਉਹਨਾਂ ਦੇ ਨਾਲ ਸਿਕਿਉਰਟੀਆਂ ਲਾਈਆਂ ਕਿੰਨੀਆਂ ਕਿੰਨੀਆਂ, ਤੇ ਉਹ ਫੇਰ ਇਲੈਕਸ਼ਨਾਂ ਦੇ ਵਿੱਚ ਉਤਰ ਜਾਂਦੇ ਆ। ਕਈ ਲੋਕ ਤੇ ਇਹੋ ਜਿਹੇ ਸਕਾਲਰਸ਼ਿਪਾਂ ਹੀ ਖਾ ਗਏ ਆ। ਕੋਈ ਲੋਕ ਇਹੋ ਜਿਹੇ ਆ ਜਿਹੜੇ ਆਪਣੇ ਮਤਲਬ ਗੱਲ ਕਰਦੇ ਜਾਤਾਂ ਬਰਾਦਰੀਆਂ 'ਚ ਵੰਡਦੇ ਆ ਤੇ ਉਹ ਰੁੱਖਾਂ ਦੇ ਪੈਸੇ ਖਾ ਗਏ। ਤੇ ਐਸੇ ਐਸੇ ਲੋਕ ਜਿਹੜੇ ਕਰਪਟ ਆ, ਮੈਂ ਤੇ ਇਹੋ ਜਿਹੇ ਬੰਦਿਆਂ ਦੇ ਲਾਗੇ ਬਹਿਣਾ ਵੀ ਪਸੰਦ ਨਹੀਂ ਕਰਦਾ। ਔਰ ਮੈਨੂੰ ਮਾਣ ਹੈ ਅੱਜ ਵੀ ਜੇ ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲਾ ਰਸਤਾ ਬਣ ਰਿਹਾ, ਇੱਕ ਮਹਾਂਪੁਰਸ਼ ਬਣਾ ਰਿਹਾ, 117 ਵਿਧਾਇਕ, 13 ਐਮਪੀ, ਲੱਖ ਲਾਹਨਤ ਇਹਨਾਂ ਬੇਸ਼ਰਮਾਂ ਤੇ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਸਤਾਰ ਦਿੱਤੀ, ਇਹੋ ਦਸਤਾਰ ਤੁਸੀਂ ਦਿੱਲੀ 'ਚ ਜਾ ਕੇ ਵੇਚਤੀ। ਸ਼ੇਰੇ ਪੰਜਾਬ ਨੇ ਪੂਰੀ ਦੁਨੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਇੱਕ ਇਤਿਹਾਸ ਆ, ਸਿੱਖ ਕੌਮ ਤੋਂ ਵੱਡਾ ਕੋਈ ਰਾਜ ਨਹੀਂ ਕਰ ਸਕਦਾ। ਔਰ ਨਪੋਲੀਅਨ ਤੇ ਸ਼ੇਰੇ ਪੰਜਾਬ ਦੋ ਐਸੇ ਰਾਜੇ ਸੀ ਜਿਨ੍ਹਾਂ ਨੇ ਈਸਟ ਇੰਡੀਆ ਕੰਪਨੀ ਤੋਂ ਲੋਨ ਨਹੀਂ ਲਿਆ। ਅੱਜ ਕੱਲ੍ਹ ਤੇ ਚੱਲਣ ਹੀ ਸਾਰੇ ਲੋਨ ਤੇ ਡਏ ਆ। ਜਥੇਦਾਰ ਦੀ ਗੱਲ ਗਾਣਿਆਂ 'ਚ ਹੁੰਦੀ ਤੇ ਗੱਲ ਕੀਤੀ ਜਾਂਦੀ ਕਿ ਸਾਨੂੰ ਜਥੇਦਾਰ ਚਾਹੀਦਾ ਅਕਾਲੀ ਫੂਲਾ ਸਿੰਘ ਵਰਗਾ। ਉਹ ਅਕਾਲੀ ਫੂਲਾ ਸਿੰਘ ਦੇ ਅਗਾੜੀ ਸਰਕਾਰ ਝੁਕਦੀ ਸੀ। ਜਿਸ ਜਰਨੈਲ ਨੇ ਜਿਸ ਵੇਲੇ 1965 ਦੀ ਜੰਗ ਹੋਈ ਆ, ਉਸ ਵੇਲੇ ਅੰਮ੍ਰਿਤਸਰ ਦੀ ਧਰਤੀ ਤੇ ਅੱਜ ਸਾਨੂੰ ਵੀਜ਼ਾ ਲੈ ਕੇ ਜਾਣਾ ਪੈਣਾ ਸੀ। ਉਸ ਵੇਲੇ ਇਸ ਜਰਨੈਲ ਨੂੰ ਫੋਨ ਆਉਂਦਾ ਵਾ, ਜਦੋਂ ਖੇਮਕਰਨ ਤੇ ਪਾਕਿਸਤਾਨ ਕਬਜ਼ਾ ਕਰ ਲੈਂਦਾ, ਫੋਨ ਆਉਂਦਾ ਚੌਧਰੀ ਚੀਫ ਦਾ ਵੀ ਤੁਸੀਂ ਬਿਆਸ ਤੱਕ ਪਿੱਛੇ ਆ ਜਾਓ, ਦਿੱਲੀ ਬਚਾ ਲਓ, ਛੱਡ ਦਿਓ ਅੰਮ੍ਰਿਤਸਰ। ਇਸ ਜਰਨੈਲ ਦਾ ਕਹਿਣਾ ਕੀ ਸੀ?
ਪੰਜਾ ਸਾਹਿਬ ਚਲ ਗਿਆ, ਕਰਤਾਰਪੁਰ ਚਲ ਗਿਆ, ਨਨਕਾਣਾ ਸਾਹਿਬ ਚਲ ਗਿਆ, ਗੁਰੂ ਰਾਮਦਾਸ ਦਾ ਘਰ ਨਹੀਂ ਜਾਊ। ਜੇ ਮੈਂ ਛੱਡ ਕੇ ਚਲ ਗਿਆ, ਅੱਜ ਸਾਡੀਆਂ ਧੀਆਂ ਭੈਣਾਂ ਬਜ਼ੁਰਗ ਕਿਹਦੇ ਆਸਰੇ ਛੱਡ ਕੇ ਜਾਊਂ? ਇਹ ਸੀ ਦੇਸ਼ ਪ੍ਰਤੀ ਦਰਦ ਤੇ ਇਹਨਾਂ ਜਵਾਬ ਦਿੱਤਾ ਵੀ ਮੈਂ ਪਿੱਛੇ ਨਹੀਂ ਹਟਣਾ। ਪਾਕਿਸਤਾਨ ਦਾ ਪ੍ਰਾਈਮ ਮਿਨਿਸਟਰ ਕਹਿੰਦਾ ਕਿ ਜੇਕਰ ਸਿੱਖ ਨਾ ਭਾਰਤ ਵੱਲੋਂ ਲੜਦੇ, ਅਸੀਂ ਤੇ ਕਹਿੰਦਾ ਜੰਮੇ ਹੀ ਲੜਾਈਆਂ ਜਿਹੜੀਆਂ ਵਾ ਭਾਰਤ ਤੋਂ ਹਾਰਨ ਦੇ ਲਈ ਜੰਮੇ ਆ, ਤੇ ਜੇ ਜਨਰਲ ਹਰਬਖਸ਼ ਸਿੰਘ ਸਾਡੇ ਅਗਾੜੀ ਨਾ ਹੁੰਦੇ ਤੇ ਅੱਜ ਅਸੀਂ ਜਿਹੜਾ ਵਾ ਅੱਧਿਓਂ ਜ਼ਿਆਦਾ ਪੰਜਾਬ, ਜੰਮੂ ਕਸ਼ਮੀਰ, ਦਿੱਲੀ ਤੱਕ ਜਿੱਤਿਆ ਹੋਣਾ ਸੀ। ਐਸੇ ਜਰਨੈਲ।
ਅੰਮ੍ਰਿਤਸਰ ਦੀ ਧਰਤੀ ਤੇ 27 ਅਪ੍ਰੈਲ ਨੂੰ ਇੱਕ ਅਹਿਮ ਜਿਹੜੇ ਆ ਮੇਲਾ ਹੋਣ ਜਾ ਰਿਹਾ ਸੀ, ਜਿਸ ਨੂੰ ਲੈ ਕੇ ਹਰ ਪਾਸੇ ਜਿਹੜੀ ਆ ਵੱਡੀ ਹਲਚਲ ਪੈਦਾ ਹੁੰਦੀ ਹੈ ਤੇ ਉਸ ਨੂੰ ਰੋਕਣ ਦੇ ਲਈ ਕੁਝ ਨੌਜਵਾਨ ਅੱਗੇ ਆਉਂਦੇ ਆ, ਸਮਾਜ ਸੇਵੀ ਅੱਗੇ ਆਉਂਦੇ ਆ, ਜਿਨ੍ਹਾਂ ਵਿੱਚੋਂ ਇੱਕ ਸਨ ਸਰਬਜੀਤ ਸਿੰਘ ਸੋਨੂ ਜੰਡਿਆਲਾ। ਅੱਜ ਉਹ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। 27 ਤਰੀਕ ਨੂੰ ਜੋ ਮੇਲਾ ਹੋਣਾ ਸੀਗਾ ਉਹ ਤੁਸੀਂ ਸਭ ਜਾਣਦੇ ਹੋ, ਉਸ ਮੇਲੇ ਨੂੰ ਬੰਦ ਕਰਾ ਕੇ ਹੁਣ ਹੋਰ ਪ੍ਰੋਗਰਾਮ ਉੱਥੇ ਉਲੀਕਿਆ ਗਿਆ। ਕੀ ਹੈ ਪ੍ਰੋਗਰਾਮ, ਇਸ ਸਾਰੇ ਮਸਲੇ ਤੇ ਗੱਲਬਾਤ ਕਰਾਂਗੇ। ਪਹਿਲਾਂ ਸਵਾਗਤ ਕਰਦੇ ਹਾਂ ਸੋਨੂੰ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਭਾਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਦੇਖਿਆ ਤੇ ਵੱਡੇ ਪੱਧਰ ਤੇ ਆਵਾਜ਼ ਬੁਲੰਦ ਕੀਤੀ ਕਿ ਜੋ ਉੱਥੇ ਗੇਮ ਜਿਹੜੀ ਆ ਪਰੇਡ ਹੋਣ ਜਾ ਰਹੀ ਸੀ ਉਸ ਨੂੰ ਤੁਸੀਂ ਬੰਦ ਕਰਾਇਆ ਤੇ ਆਪ ਮੁਹਾਰੇ ਅੱਗੇ ਆ ਕੇ ਸਭ ਬੀੜਾ ਚੁੱਕਿਆ। ਤਾਂ ਉਸ ਸਮੇਂ ਕੀ ਤੁਹਾਡੇ ਦਿਮਾਗ 'ਚ ਗੱਲ ਆ ਗਈ ਕਿ ਆਹ ਗਲਤ ਹੋ ਰਿਹਾ, ਜਦੋਂ ਕਿ ਪ੍ਰੋਗਰਾਮ ਕਰਵਾਉਣ ਵਾਲਿਆਂ ਨੂੰ ਉਹ ਸਭ ਕੁਝ ਸਹੀ ਲੱਗ ਰਿਹਾ ਸੀ?
ਦੇਖੋ, ਸਭ ਤੋਂ ਪਹਿਲਾਂ ਤੇ ਉਹ ਧਰਤੀ ਜਿਹੜੀ ਆ ਪਲਾਨ ਕਰਕੇ ਚੁਣੀ ਗਈ ਆ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਜਿਹੜੀ ਸ਼ਹੀਦਾਂ ਦੀ ਧਰਤੀ ਹੋਵੇ, ਪਵਿੱਤਰ ਧਰਤੀ ਹੋਵੇ, ਜਿੱਥੇ ਲੱਖਾਂ ਟੂਰਿਸਟ ਰੋਜ਼ ਆਉਂਦਾ ਹੋਵੇ, ਕੋਈ ਏਅਰਪੋਰਟ ਤੇ ਉਤਰੇ, ਬੱਸ ਸਟੈਂਡ ਤੇ ਉਤਰੇ ਤੇ ਜਾ ਕੇ ਕਿਤੇ ਰੇਲਵੇ ਸਟੇਸ਼ਨ ਤੇ ਵੀ ਉਤਰੇ ਤੇ ਉਸ ਧਰਤੀ ਨੂੰ ਨਮਸਕਾਰ ਕਰਦਾ ਪਹਿਲਾਂ। ਉਹ ਪਵਿੱਤਰ ਧਰਤੀ ਆ ਜਿਸ ਧਰਤੀ ਤੇ ਜਨਮ ਮਰਨ ਕੱਟਿਆ ਜਾਂਦਾ ਤੇ ਲੋਕੀ ਤਰਸਦੇ ਨੇ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਘਰ ਆ, ਉਹ ਜਗ੍ਹਾ ਤੇ ਜਿੱਥੇ ਬਾਬਾ ਸੁੱਖਾ ਸਿੰਘ, ਮਹਿਤਾਬ ਸਿੰਘ ਵਰਗੇ ਯੋਧਿਆਂ ਦਾ ਇਤਿਹਾਸ ਹੋਵੇ, ਜਿੱਥੇ ਬਾਬਾ ਦੀਪ ਸਿੰਘ ਵਰਗੇ ਯੋਧਿਆਂ ਦਾ ਇਤਿਹਾਸ ਹੋਵੇ, ਤੇ ਉੱਥੇ ਫਿਰ ਅਸੀਂ ਇਹੋ ਜਿਹੀਆਂ ਗੱਲਾਂ ਕਿਤੇ ਹੋਣ ਦਿੰਦੇ ਆ? ਇਹ ਮਾਝੇ ਦੀ ਧਰਤੀ ਸਾਨੂੰ ਇੱਦਾਂ ਥੋੜ੍ਹੀ ਮਿਲੀ ਆ। ਇਹ ਮਾਝੇ ਦੀ ਧਰਤੀ ਦਾ ਬਹੁਤ ਵੱਡਾ ਇਤਿਹਾਸ ਆ। ਇਹ ਮਾਝਾ ਬੇਮੁਖ ਹੋ ਜਾਣਾ ਸੀ ਜੇ ਭਾਈ ਮਹਾਂ ਸਿੰਘ ਨਾ ਹੁੰਦੇ ਤੇ।
ਜੀ।
ਗੁਰੂ ਸਾਹਿਬ ਨੇ ਵਿਦਾਵਾ ਪਾੜਿਆ ਨਾ ਜੇ, ਤੇ ਕਿਤੇ ਨਾ ਕਿਤੇ ਮਾਝੇ ਦੀ ਟੁੱਟੀ ਗੰਢ ਲਈ ਆ।
ਹੂੰ
ਔਰ ਇਸ ਕਰਕੇ ਮਾਝੇ ਦੀਆਂ ਕੁਰਬਾਨੀਆਂ ਬਹੁਤ ਵੱਡੀਆਂ ਨੇ। ਮਾਝੇ ਦੀ ਧਰਤੀ ਤੇ ਇਹ ਕੰਮ ਹੋ ਜਾਂਦਾ ਤੇ ਸਾਡੇ ਸਿਰ ਤੇ ਕਲੰਕ ਲੱਗ ਜਾਣਾ ਸੀ।
ਹੂੰ
ਔਰ ਇਹ ਕਿਤੇ ਨਾ ਕਿਤੇ ਜਿਹੜਾ ਗੇ ਮੇਲਾ ਕਹਿੰਦੇ, ਕੋਈ ਗੇਅ ਪਰੇਡ ਕਹਿੰਦੇ ਆ, ਔਰ ਜਗ੍ਹਾ ਕਿਹੜੀ ਚੁਣੀ ਗਈ? ਅੰਮ੍ਰਿਤਸਰ ਦੀ ਉਹ ਜਗ੍ਹਾ ਚੁਣੀ ਗਈ ਜਿੱਥੇ ਦੇਸ਼ ਦਾ ਫਲੈਗ ਬਹੁਤ ਵੱਡਾ ਝੂਲਦਾ, ਔਰ ਉਸ ਜਗ੍ਹਾ ਤੇ ਜਲਿਆਂ ਵਾਲੇ ਬਾਗ ਦੇ ਵਿੱਚ ਜੋ ਕਤਲੇਆਮ ਹੋਏ ਆ, ਉਹਨਾਂ ਸ਼ਹੀਦਾਂ ਦੇ, ਉਹਨਾਂ ਯੋਧਿਆਂ ਦੇ ਨਾਂ ਲਿਖੇ ਜਿਨ੍ਹਾਂ ਦਾ ਖੂਨ ਡੁੱਲਿਆ, ਉਹ ਜਗ੍ਹਾ ਚੁਣੀ ਗਈ। ਔਰ ਜਾਣ ਬੁੱਝ ਕੇ ਸ਼ਰਾਰਤੀ ਅਨਸਰਾਂ ਵੱਲੋਂ ਇੱਕ ਗਰੁੱਪ ਬਣਾਇਆ ਜਾਂਦਾ। ਉਹ ਗਰੁੱਪ ਦੇ ਵਿੱਚ ਲਿਖਿਆ ਜਾਂਦਾ ਸਾਡੇ ਅਸੀਂ ਜੀ ਤੁਹਾਨੂੰ ਬ੍ਰਾਂਡ ਐਂਬੈਸਡਰ ਬਣਾਵਾਂਗੇ। ਕੀ ਅਸੀਂ ਮਤਲਬ ਕਿਹੜੇ ਬੰਨੇ ਬੱਚਿਆਂ ਨੂੰ ਤੋਰ ਰਹੇ ਹਾਂ? ਉਹ ਗਰੁੱਪਾਂ ਦੇ ਵਿੱਚ ਫਿਰ ਸਾਡੇ ਕੁਝ ਬੰਦੇ ਵਾੜੇ ਅਸੀਂ।
ਹੂੰ
ਇਹ ਸਾਰੀ ਜਿਹੜੀ ਸਾਜ਼ਿਸ਼ ਸੀ ਕਿਤੇ ਨਾ ਕਿਤੇ ਜੇ ਕਿਤੇ ਏਜੰਸੀਆਂ ਦੀ ਕਰਨ ਤੇ ਪਰਦਾ ਫਾਸ਼ ਹੋਊਗਾ।
ਹੂੰ
ਇਹ ਨੰਬਰ ਸਾਰੇ ਬਾਹਰ ਦੇ ਆ, ਕੋਈ ਅਮਰੀਕਾ ਦਾ, ਕੋਈ ਕੈਨੇਡਾ ਦਾ, ਕੋਈ ਸਾਊਦੀ ਅਰਬ ਦਾ, ਕੁਛ ਪਾਕਿਸਤਾਨ ਦੇ। ਔਰ ਇਹ ਕਿਤੇ ਨਾ ਕਿਤੇ ਇੱਕ ਸ਼ਰਾਰਤ ਕੀਤੀ ਗਈ ਸਿੱਖੀ ਸਰੂਪ ਦੇ ਵਿੱਚ ਬਣਾ ਕੇ, ਦਾੜ੍ਹੀਆਂ ਰੱਖ ਕੇ, ਪੱਗਾਂ ਬੰਨ੍ਹ ਕੇ ਸਾਡੇ ਕਿਰਦਾਰ ਨੂੰ ਕਿਸ ਤਰੀਕੇ ਦੇ ਨਾਲ ਵਿਖਾਇਆ ਗਿਆ। ਉਹ ਫਿਰ ਕਿਤੇ ਨਾ ਕਿਤੇ ਜਿਹੜਾ ਗੁਰੂ ਨਗਰੀ ਦੇ ਵਿੱਚੋਂ ਆਵਾਜ਼ ਉੱਠੀ, ਹਰ ਇੱਕ ਜਥੇਬੰਦੀ ਨੇ, ਹਰ ਇੱਕ ਜਗਦੀ ਜ਼ਮੀਰ ਵਾਲੇ ਨੇ ਇਹ ਗੱਲ ਕਹਿਤੀ ਵੀ ਅਸੀਂ ਨਹੀਂ ਹੋਣ ਦਿਆਂਗੇ। ਜੇ ਕਿਤੇ ਪਰਮਿਸ਼ਨ ਸਰਕਾਰ ਦੇ ਦਿੰਦੀ, ਜੇ ਕਿਤੇ ਕੰਮ ਹੋ ਜਾਂਦਾ ਤੇ ਦੇਸ਼ ਦੀ ਆਰਮੀ ਵੀ ਆ ਕੇ ਖਲੋ ਜਾਂਦੀ ਤੇ ਉੱਥੇ ਮਰਨ ਮਰਾਉਣ ਤੱਕ ਲੋਕਾਂ ਚੱਲ ਜਾਣਾ ਸੀ। ਇਹ ਕੰਮ ਨਹੀਂ ਸੀ ਰੁਕਣ ਵਾਲਾ। ਸੋ ਮੈਂ ਧੰਨਵਾਦ ਕਰਦਾ ਪ੍ਰਸ਼ਾਸਨ ਦਾ ਜਿਨ੍ਹਾਂ ਠੋਕ ਕੇ ਜਵਾਬ ਦਿੱਤਾ ਕਿ ਇੱਥੇ ਪਰਮਿਸ਼ਨ ਨਹੀਂ ਹੋ ਸਕਦੀ, ਕਿਉਂਕਿ ਇਹ ਦੱਸੇ ਹਾਲਾਤ ਉੱਥੋਂ ਦੇ ਵੀ ਕੀ ਹਾਲਾਤ ਨੇ। ਉਸੇ ਜਗ੍ਹਾ ਤੇ ਫਿਰ ਉਸੇ ਦਿਨ ਉਸੇ ਟਾਈਮ ਪ੍ਰੋਗਰਾਮ ਰੱਖਿਆ ਗਿਆ। ਮੇਲੇ ਸੁਣੇ ਸੀ ਕਬੱਡੀ ਦੇ, ਮੇਲੇ ਸੁਣੇ ਸੀਗੇ ਸ਼ਹੀਦਾਂ ਸਿੰਘਾਂ ਦੇ, ਮੇਲੇ ਸੁਣੇ ਸੀ ਬਹਾਦਰਾਂ ਦੇ। ਅੱਗੇ ਮੇਲਾ ਤੇ ਨਵਾਂ ਹੀ ਮੈਂ ਸੁਣਿਆ ਤੇ ਫਿਰ ਮੇਲਾ ਅਸੀਂ ਵੀ ਉੱਥੇ ਕਰਨ ਲੱਗੇ। ਹੁਣ ਅਸੀਂ ਜਨਰਲ ਹਰਬਖਸ਼ ਸਿੰਘ, ਜਿਨ੍ਹਾਂ ਦੀ ਦੇਣ ਆ ਪੰਜਾਬ, ਜੰਮੂ ਕਸ਼ਮੀਰ ਤੇ ਮਾਝਾ, ਜੇ ਉਹ ਨਾ ਹੁੰਦੇ ਤੇ ਉਹ ਅੱਜ ਪਾਕਿਸਤਾਨ ਦਾ ਹਿੱਸਾ ਹੋਣਾ ਸੀ। ਜਨਰਲ ਹਰਬਖਸ਼ ਸਿੰਘ ਦੀ ਯਾਦ ਦੇ ਵਿੱਚ ਜਿਹੜਾ ਵਾ ਐਤਵਾਰ 27 ਅਪ੍ਰੈਲ ਨੂੰ ਉਸੇ ਜਗ੍ਹਾ ਤੇ ਆਨੰਦ ਪਾਰਕ, ਜਿਹਨੂੰ ਰੋਜ਼ ਗਾਰਡਨ ਕਿਹਾ ਜਾਂਦਾ, ਰਣਜੀਤ ਐਵੀਨਿਊ, ਅਸੀਂ ਪ੍ਰੋਗਰਾਮ ਰੱਖਿਆ। ਔਰ ਉਹਦੇ ਵਿੱਚ ਮੇਰਾ ਜਿਹੜਾ ਸਭ ਤੋਂ ਜ਼ਿਆਦਾ ਸਹਿਯੋਗ ਕੀਤਾ ਉਹ ਭਾਰਤੀ ਸੈਨਾ ਦੇ ਜਿਹੜੇ ਸਾਬਕਾ ਜਵਾਨ ਨੇ ਔਰ ਮੇਰਾ ਵੀਰ ਦਿਲਬਾਗ ਸਿੰਘ ਜੋ ਪ੍ਰੈਜ਼ੀਡੈਂਟ ਨੇ ਸਾਬਕਾ ਸੈਨਾ, ਜਿਹੜੇ ਵੈਲਫੇਅਰ ਸੁਸਾਇਟੀ ਚਲਾਉਂਦੇ ਨੇ, ਉਹਨਾਂ ਨੇ ਮੇਰਾ ਇੰਨਾ ਸਾਥ ਦਿੱਤਾ ਉਸ ਪਹਿਲੇ ਦਿਨ ਤੋਂ, ਕਿਉਂਕਿ ਕਹਿੰਦੇ ਦਰਦ ਔਰ ਸੂਰਬੀਰ ਯੋਧਿਆਂ ਦੀ ਪਰਖ ਉਹਨਾਂ ਲੋਕਾਂ ਨੂੰ ਹੁੰਦੀ ਆ ਜਿਹੜੇ ਇਸ ਪ੍ਰਕਿਰਿਆ ਚੋਂ ਲੰਘੇ ਹੋਣ, ਜਿਨ੍ਹਾਂ ਬਾਰਡਰਾਂ ਤੇ 50-50 ਸਾਲ ਦਿੱਤੇ ਆ, ਤੇ ਉਹਨਾਂ ਨੂੰ ਪਤਾ ਵੀ ਉਹ ਜਨਰਲ ਹਰਬਖਸ਼ ਸਿੰਘ ਕੌਣ ਸੀਗਾ।
ਤਾਂ ਤੁਸੀਂ ਨਬਜ ਪੜ੍ਹੀ ਹੋਣੀ ਹੈ ਤੇ ਕੀ ਲੱਗਿਆ ਕੁਝ ਪਤਾ ਵੀ ਕਿਉਂ ਇਹ ਸਭ ਕੁਝ ਬਿਰਤਾਂਤ ਸਿਰਜਿਆ ਜਾ ਰਿਹਾ ਸੀ? ਕਿਸ ਨੇ ਇਹ ਜਿਹੜੀ ਆ ਘਾੜਤ ਘੜੀ ਕਿ ਇੱਥੇ ਗੇਅ ਪਰੇਡ ਕਰਾਈ ਜਾਵੇ?
ਇਹ ਦੇਖੋ ਜੀ, ਕਿਤੇ ਨਾ ਕਿਤੇ ਇਹ ਤਾਰਾਂ ਜਿਹੜੀਆਂ ਬਾਹਰ ਨਾਲ ਜੁੜਦੀਆਂ ਵਾ। ਜਿਹੜੇ ਬੰਦੇ ਇਹਨਾਂ ਨੂੰ ਕਹਿੰਦੇ ਆ ਵੀ ਇਹ ਕੰਮ ਅਸੀਂ ਨਹੀਂ ਹੋਣ ਦੇਣਾ, ਇਹ ਉਹਨਾਂ ਨੂੰ ਥ੍ਰੈਟ ਕਰਦੇ ਨੇ, ਜੇਲ੍ਹਾਂ 'ਚੋਂ ਫੋਨ ਆਉਂਦੇ ਨੇ ਔਰ ਬਹੁਤ ਸਾਰੀਆਂ ਧਮਕੀਆਂ ਦਿੰਦੇ ਨੇ ਕੁਝ ਲੋਕ, ਔਰ ਕੁਝ ਲੋਕ ਵਿਚਾਰੇ ਡਰ ਡੁਰ ਕੇ ਬਹਿ ਜਾਂਦੇ ਆ। ਤੁਸੀਂ ਅੱਜ ਦੇਖੋ ਵੀ ਇਹ ਬੰਦੇ ਜਿਹੜੇ ਆ, ਨਾ ਇਹ ਬੰਦੇ ਨਾ ਜਨਾਨੀਆਂ, ਇਹ ਪਾ ਕੇ ਵੀਡੀਓ ਤੇ ਗੰਦ ਉਹ ਘੋਲਦੇ, ਉਹ ਗੰਦ ਘੋਲਦੇ ਆ, ਉਹ ਲਫ਼ਜ਼ ਜਿਹੜੇ ਕੈਮਰੇ ਤੇ ਬੋਲ ਨਹੀਂ ਸਕਦੇ। ਅੱਜ ਤੁਸੀਂ ਆਪਣੇ ਬੱਚਿਆਂ ਦੇ ਵਿੱਚ ਬਹਿ ਕੇ ਫੋਨ ਨੂੰ ਨਹੀਂ ਚਲਾ ਸਕਦੇ, ਪਤਾ ਨਹੀਂ ਕਿਹੜੇ ਵੇਲੇ ਕਿਹੜੀ ਗੰਦੀ ਵੀਡੀਓ ਆਈ ਨਹੀਂ। ਔਰ ਸਭ ਤੋਂ ਹੈਰਾਨੀ ਵਾਲੀ ਗੱਲ, ਕੁਝ ਬੇਵਕੂਫ ਉਹ ਬੰਦੇ ਨੇ ਜਿਹੜੇ ਆਪਣੇ ਘਰਾਂ 'ਚ ਹੀ ਚੈਨਲ ਬਣਾ ਕੇ ਬੈਠੇ ਨੇ ਤੇ ਇਹਨਾਂ ਨੂੰ ਸਾਹਮਣੇ ਬਹਾ ਕੇ ਪੋਡਕਾਸਟ ਕਰਦੇ ਔਰ ਪੁੱਛਦੇ, ਉਹ ਤੂੰ ਕੀ ਖਾਨਾ ਵਾ, ਤੂੰ ਆਪਣੀ ਖੁਰਾਕ ਦਾ ਧਿਆਨ ਕਿੱਦਾਂ ਰੱਖਦਾ?
ਬਿਲਕੁਲ।
ਉਹ ਮਾਮਿਓ, ਤੁਸੀਂ ਮਤਲਬ ਇਹ ਕੋਈ ਦੁੱਲਾ ਪਹਿਲਵਾਨ ਤੁਹਾਡੇ ਅਗਾੜੀ ਬੈਠਾ? ਇੱਕ ਉਹ ਘਟੀਆ ਬੰਦਿਆਂ ਨੂੰ ਤੁਸੀਂ ਬੰਦਾ ਨਾ ਜਨਾਨੀ ਜਿਹਨਾਂ ਨੂੰ ਪੁੱਛਣ ਡਏ ਜੇ, ਕਿਸੇ ਚੱਜ ਦੇ ਨੂੰ ਪੁੱਛੋ, ਪੁੱਛਣਾ ਉਹ ਅੰਬੇ ਸੋਹਰ ਸਿੰਘ ਵਾਲੇ ਨੂੰ ਪੁੱਛੋ, ਗੋਪੀ ਫਰੰਦੀਪੁਰੀਏ ਨੂੰ ਪੁੱਛੋ, ਮੰਗੀ ਨੂੰ ਪੁੱਛੋ, ਦੁੱਲੇ ਨੂੰ ਪੁੱਛੋ, ਜਿਹੜਾ ਨੇ ਕੁਝ ਦੇਣ ਆ ਸਮਾਜ ਨੂੰ।
ਪਰ ਉਹ ਕਹਿੰਦੇ ਉਹਨਾਂ ਦੀ ਵੀ ਗੱਲ ਰੱਖਣੀ ਜ਼ਰੂਰੀ ਹੁੰਦੀ ਹੈ ਕਿ ਵੀ ਉਹ ਕਿਵੇਂ ਵਿਚਰਦੇ ਨੇ। ਹਾਲਾਂਕਿ ਕਿਸੇ ਦਾ ਜਿਹੜਾ ਦੁਖਾਂਤ ਹੈ ਜਾਂ ਕਿਸੇ ਦੀ ਪੀੜ ਆ ਉਹ ਜ਼ਰੂਰ ਲਿਆਣੀ ਚਾਹੀਦੀ ਹੈ, ਪਰ ਜਿਹੜੀ ਦਿੱਖ ਦਿਖਾਈ ਜਾਂਦੀ ਹੈ ਉਸ ਨੂੰ ਬਾਰ-ਬਾਰ ਪੇਸ਼ ਕਰਨਾ ਕੀ ਲੱਗਦਾ ਨਹੀਂ ਕਿ ਨੌਜਵਾਨੀ ਨੂੰ ਗਲਤ ਰਾਹ ਤੋਰਿਆ ਜਾ ਰਿਹਾ?
ਇਹ ਕਿਹੜੀ ਪੀੜਾ ਵਾ ਜੀ ਜਿਹੜੀ ਕੱਪੜੇ ਪਾ ਕੇ ਤੇ ਗੰਦੇ ਮੰਦੇ ਵਾਲਾਂ ਨੂੰ ਰੰਗ ਕਰਕੇ ਤੇ ਉੱਥੇ ਤੁਸੀਂ ਸਾਡਾ ਸਰੂਪ ਬਣਾ ਕੇ ਤੇ ਅਗਾੜੀ ਪੇਸ਼ ਕਰੋ, ਦਾੜ੍ਹੀਆਂ ਰੱਖ ਕੇ ਪੱਗਾਂ ਬੰਨ੍ਹ ਕੇ, ਕੀ ਸਿੱਖਾਂ ਦਾ ਕਿਰਦਾਰ ਹੈ?
ਸਿੱਖਾਂ ਦਾ ਕਿਰਦਾਰ ਜਿਹੜਾ ਵਾ ਉਹ ਸਾਰੀ ਦੁਨੀਆ ਜਾਣਦੀ। ਸਾਨੂੰ ਕਿਤੇ ਨਾ ਕਿਤੇ ਟਾਰਗੇਟ ਕੀਤਾ ਗਿਆ। ਦੋ ਚੀਜ਼ਾਂ ਤੋਂ ਸਾਨੂੰ ਨਫ਼ਰਤ ਹੈ ਬਹੁਤ ਜ਼ਿਆਦੀ, ਇੱਕ ਸਾਡਾ ਭੇਸ ਬਣਾਇਆ ਜਿਹੜਾ ਔਰ ਇੱਕ ਸਾਡੀ ਗੁਰੂ ਨਗਰੀ ਨੂੰ ਚੁਣਿਆ। ਇਸ ਚੀਜ਼ ਤੇ ਜਿਹੜਾ ਮਰਜ਼ੀ ਇਹਨਾਂ ਦੀ ਸਪੋਰਟ ਕਰ ਦਿੰਦਾ, ਇਹ ਕਿਤੇ ਆ ਜਾਂਦੇ ਤੇ ਲੋਹੇ ਦੇ ਛਿੱਤਰ ਅਸੀਂ ਬਣ ਕੇ ਰੱਖੇ ਉੱਥੇ ਬਣਾ ਕੇ, ਕਿਤੇ ਉਹ ਫੇਰ ਨੇ ਇਹਨਾਂ ਨੂੰ ਯਾਦ ਰੱਖਣਾ, ਜਿਹੜੀ ਮਰਜ਼ੀ ਇਹ ਲਾ ਦਿੰਦੇ ਉੱਥੇ ਸੈਨਾ ਤੇ ਇਹਨਾਂ ਨੂੰ ਇੱਕ ਨੂੰ ਵੀ ਇਹ ਬਚ ਕੇ ਨਹੀਂ ਜਾਣ ਦੇਣਾ ਉੱਥੇ। ਇਹ ਤੁਹਾਡੇ ਚੈਨਲ ਤੇ ਔਨ ਰਿਕਾਰਡ ਮੈਂ ਕਹਿਣ ਡਿਆ, ਕਿਉਂਕਿ ਉਹ ਗੁਰੂ ਰਾਮਦਾਸ ਮਹਾਰਾਜ ਦਾ ਘਰ ਆ।
ਜੀ।
ਕਿਤੇ ਨਾ ਕਿਤੇ ਹਰ ਬੰਦੇ ਨੂੰ ਦਰਦ ਵੀ ਆ ਔਰ ਡਰ ਵੀ ਆ ਉਸ ਨਗਰੀ ਦੇ ਵਿੱਚ। ਬਿਆਸ ਤੋਂ ਅੱਗੇ ਚੱਲ ਜਾਈਏ ਨਾ ਤੇ ਹਰ ਬੰਦਾ ਜਿਹੜਾ ਵਾ ਨਾ ਸਿਰ ਨੀਵਾਂ ਕਰਕੇ ਜਾਂਦਾ ਵੀ ਗੁਰੂ ਰਾਮਦਾਸ ਦੀ ਨਗਰੀ 'ਚ ਆ ਗਏ ਆ। ਤੇ ਕਿਤੇ ਨਾ ਕਿਤੇ ਇਹਨਾਂ ਨੂੰ ਸ਼ਰਮ ਨਹੀਂ ਆਈ। ਇਹਨਾਂ ਨੇ ਸਾਡੇ ਸਮਾਜ ਨੂੰ, ਸਾਡੇ ਲੋਕਾਂ ਨੂੰ ਕੀ ਸੇਧ ਦੇਣੀ ਸੀ ਵੀ ਤੁਸੀਂ ਆ ਟੈਂਪੂ ਬਣੋ ਆਣ ਕੇ। ਵੇਖੋ ਤੁਸੀਂ ਕਿਹੜਾ ਮਤਲਬ ਮੇਲਾ, ਨਵਾਂ ਕੰਮ ਮੈਂ ਸੁਣਿਆ। ਇਹ ਕੰਮ ਜਿਹੜਾ ਜੇ ਹੋ ਜਾਂਦਾ ਉੱਥੇ ਤੇ ਐਸੇ ਹਾਲਾਤ ਪੈਦਾ ਹੋ ਜਾਣੇ ਸੀ। ਮੈਂ ਤੇ ਗਰੁੱਪਾਂ 'ਚ ਵੇਖਿਆ, ਇਹਨਾਂ ਦੇ ਵਕੀਲ ਤੱਕ ਕੀਤੇ ਸੀ, ਅਸੀਂ ਸਿਕਿਉਰਿਟੀ ਲੈ ਲਾਂਗੇ, ਅਸੀਂ ਉਹ ਲੈ ਲਾਂਗੇ। ਉਹ ਫਿਰ ਸਾਡੇ ਬੰਦਿਆਂ ਲਿਖਿਆ ਵਿੱਚ ਵੀ ਤੁਸੀਂ ਜੋ ਮਰਜ਼ੀ ਲਓ, ਤੁਸੀਂ ਆ ਕੇ ਵਿਖਾਓ ਫਿਰ ਇੱਕ ਵਾਰੀ। ਹੁਣ ਜੇ ਇਹ ਚੀਜ਼ਾਂ ਹੁੰਦੀਆਂ ਇੱਥੇ, ਕੀ ਤੁਹਾਨੂੰ ਲੱਗਦਾ ਕਿ ਪੰਜਾਬ ਦਾ ਕਲਚਰ ਇਹ ਆ? ਜੇ ਅਮਰੀਕਾ ਵਾਲੇ ਦੇਸ਼ ਐਡਾ ਵੱਡਾ ਸੁਪਰੀਮ ਪਾਵਰ ਆ ਵਰਲਡ ਦੀ, ਉਹਨੇ ਰੋਕ ਲਾਤੀ ਇਹਨਾਂ ਤੇ, ਤੇ ਫਿਰ ਇਹਨਾਂ ਨੂੰ ਇੱਥੇ ਹੀ ਕਿੱਦਾਂ ਬਰਦਾਸ਼ਤ ਕਰਾਂਗੇ? ਕਿਤੇ ਨਾ ਕਿਤੇ ਜੀਓ ਤੇ ਜੀਣ ਦੋ, ਅਸੀਂ ਗਲਤ ਕੰਮ ਨੂੰ ਪ੍ਰਮੋਟ ਨਹੀਂ ਕਰਨਾ।
ਮੈਂ ਇੱਥੇ ਇੱਕ ਸਵਾਲ ਕਰਨਾ ਚਾਹੁੰਦਾ ਸੋਨੂੰ ਜੀ, ਇੱਕ ਇੱਥੇ ਸਵਾਲ ਕਰਨਾ ਚਾਹੁੰਦਾ ਕਿ ਜਿਵੇਂ ਅਮਰੀਕਾ ਨੇ ਜਹਾਜ਼ ਦੇ ਜਹਾਜ਼ ਭਰ ਕੇ ਭਾਰਤ ਭੇਜੇ, ਖਾਸ ਕਰਕੇ ਪੰਜਾਬ ਦਾ ਅੰਮ੍ਰਿਤਸਰ ਏਰੀਆ ਜਿਹੜਾ ਚੁਣਿਆ ਗਿਆ, ਉੱਥੇ ਜਹਾਜ਼ਾਂ 'ਚ ਉਤਰੇ ਨੌਜਵਾਨ ਜਿਹੜੇ ਡਿਪੋਰਟ ਹੋ ਕੇ ਆਏ, ਤਾਂ ਦੂਜੇ ਪਾਸੇ ਉਹ ਵੀ ਜਿਹੜੀ ਕਾਰਵਾਈ ਹੁੰਦੀ ਹੈ ਅਮਰੀਕਾ 'ਚ ਕਿ ਇਹਨਾਂ 'ਤੇ ਰੋਕ ਲੱਗ ਜਾਂਦੀ ਆ, ਟਰਾਂਜ਼ਿਟ 'ਤੇ ਜਿਹੜੀ ਆ ਰੋਕ ਲਗਾਈ ਗਈ ਆ। ਤਾਂ ਹੁਣ ਕੀ ਲੱਗਦਾ ਕਿ ਜਾਣਬੁੱਝ ਕੇ ਹੀ ਅੰਮ੍ਰਿਤਸਰ ਨੂੰ ਇਹ ਸਾਰਾ ਚੁਣਿਆ ਗਿਆ ਸੀਗਾ ਕਿ ਉੱਥੇ ਅਮਰੀਕਾ ਨਾਲ ਕਿਤੇ ਨਾ ਕਿਤੇ ਜੋੜਿਆ ਜਾ ਰਿਹਾ ਹੋਵੇ ਇਸ ਨੂੰ?
ਬਿਲਕੁਲ, ਤੁਹਾਡੇ ਕਿਰਦਾਰ ਬਹੁਤ ਵੱਡੇ ਨੇ ਸਰਦਾਰ ਸਾਹਿਬ। ਇਹ ਪੱਗ ਇੱਦਾਂ ਨਹੀਂ ਮਿਲੀ, ਇਹ ਸੀਸ ਭੇਟ ਕਰਨੇ ਪਏ ਗੁਰੂ ਪਾਤਸ਼ਾਹ ਨੂੰ। ਇਹ ਸ਼ਹਾਦਤਾਂ ਵਾ ਸਾਡੀਆਂ, 365 ਦਿਨ ਸ਼ਹਾਦਤਾਂ ਵਾ। ਅੱਜ ਕੱਲ੍ਹ ਆ ਦੁੱਕੀ ਤਿੱਕੀ ਲੀਡਰ ਉੱਠ ਕੇ ਕਹਿੰਦੇ ਮਾਝੇ ਦੇ ਜਰਨੈਲ, ਮਾਝੇ ਦੀ ਜਰਨੈਲੀਆਂ ਕਿਤੇ ਇੱਦਾਂ ਮਿਲ ਜਾਂਦੀਆਂ? ਉਹ ਗੁਰੂ ਗਾੜੀ ਸੀਸ ਭੇਟ ਕਰਨਾ ਪੈਂਦਾ ਵਾ। ਉੱਠ ਕੇ ਕੋਈ ਵੀ ਬੰਦਾ ਕਿਸੇ ਨੂੰ ਕੁਛ ਵੀ ਬੋਲ ਦਿੰਦਾ, ਮਤਲਬ ਇੰਨੀ ਦੁਰਵਰਤੋਂ ਹੋਣ ਡਈ ਸੋਸ਼ਲ ਮੀਡੀਆ ਤੇ। ਅਸੀਂ ਉਹਨਾਂ ਯੋਧਿਆਂ ਨੂੰ ਭੁੱਲ ਗਏ ਜਿਹੜੇ ਯੋਧਿਆਂ ਦੀ ਦੇਣ ਸੀ। ਸਾਡੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਸਾਡਾ ਰਾਜ ਸ਼ੁਰੂ ਕਿੱਥੋਂ ਹੁੰਦਾ ਸੀ, ਕਿੱਥੇ ਖਤਮ ਹੁੰਦਾ ਸੀ। ਇੱਕ ਰਾਜ ਤੇ ਇੱਕ ਧਰਮ। ਰਾਜ ਜਿਹੜਾ ਸੀ, ਰਾਜ ਭਾਗ ਕਰਨ ਵਾਲਾ ਰਾਜਾ, ਉਹ ਧਰਮ ਅਗਾੜੀ ਝੁਕਦਾ ਸੀ। ਅੱਜ ਜਿਹੜਾ ਵਾ ਧਰਮ ਨੂੰ ਦਬਾਇਆ ਜਾਣ ਡਿਆ। ਹਾਲਾਤ ਸਾਡੇ ਲੋਕਾਂ ਨੇ ਆਪ ਪੈਦਾ ਕੀਤੇ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਦੁਨੀਆ ਯਾਦ ਕਰਦੀ। ਉਹ ਸ਼ੇਰੇ ਪੰਜਾਬ ਦਾ ਰਾਜ ਐਸਾ ਸੀ, ਉਹ ਖਤਮ ਕਿਹਨੇ ਕੀਤਾ? ਸਾਡਿਆਂ ਨੇ ਕੀਤਾ।
ਬਿਲਕੁਲ।
ਔਰ ਇੱਕ ਉਸ ਰਾਜ ਨੂੰ ਵੱਡਾ ਕਰਨ ਦੇ ਲਈ ਹਰੀ ਸਿੰਘ ਨਲੂਏ ਨੇ ਦਰਿਆਏ ਖੈਬਰ ਕਿੱਥੋਂ ਤੱਕ ਵੇਖੋ ਬੰਨ੍ਹ ਲਾਤੇ, ਜਿਹਨੂੰ ਅਮਰੀਕਾ ਨਹੀਂ ਫਤਿਹ ਕਰ ਪਾਇਆ, ਉਹ ਜਰਨੈਲ ਨੇ ਫਤਿਹ ਕੀਤਾ। ਅੱਜ ਕਿਤੇ ਅਮਰੀਕਾ ਆਸਟ੍ਰੇਲੀਆ ਦੀਆਂ ਜਦੋਂ ਮੈਗਜ਼ੀਨ ਛਪਦੀਆਂ, ਪਹਿਲੇ ਨੰਬਰ ਤੇ ਉਸ ਜਰਨੈਲ ਦਾ ਨਾਮ ਆਉਂਦਾ। ਆਖਰੀ ਜੰਗ ਸਿੱਖਾਂ ਦੀ ਕਿਹਨੇ ਲੜੀ? ਸ਼ਾਮ ਸਿੰਘ ਅਟਾਰੀ। ਐਸਾ ਜਰਨੈਲ ਸੀਗਾ, ਉਹਨਾਂ ਨੂੰ ਭੁੱਲ ਗਏ। ਉਹਨਾਂ ਦੇ ਹਾਲਾਤ ਯਾਦਗਾਰਾਂ ਦੇ ਜਾ ਕੇ ਵੇਖੋ ਕੀ ਬਣਾਤੇ ਇਹਨਾਂ ਲੋਕਾਂ ਨੇ। ਔਰ ਸਾਡਾ ਰਾਜ ਸ਼ੁਰੂ ਹੁੰਦਾ ਸੀਗਾ ਕਿੱਥੋਂ? ਸਰਕਾਰੇ ਖਾਲਸਾ, ਉਹ ਕਿੰਨਾ ਚਿਰ ਉਸ ਜਗ੍ਹਾ ਤੇ ਕਬਜ਼ਾ ਰਿਹਾ ਕਿ ਸਵਰਾਜ ਕੰਪਨੀ ਉੱਥੇ, ਉਹ ਕਿੱਦਾਂ ਛਡਾਇਆ ਉੱਥੋਂ ਜਦੋਜਹਿਦ ਕਰਕੇ। ਔਰ ਜਿੱਥੇ ਸੰਧੀ ਹੋਈ ਸੀ ਉਸ ਜਗ੍ਹਾ ਦੇ ਹਾਲਾਤ ਵੇਖ ਲਿਓ, ਕਿਤੇ ਨਾ ਕਿਤੇ ਅੱਜ ਕਿਲਿਆਂ ਦੇ ਹਾਲਾਤ ਵੇਖ ਲਿਓ। ਔਰ ਜਿਸ ਜਥੇਦਾਰ ਦੀ ਗੱਲ ਗਾਣਿਆਂ 'ਚ ਹੁੰਦੀ ਤੇ ਗੱਲ ਕੀਤੀ ਜਾਂਦੀ ਕਿ ਸਾਨੂੰ ਜਥੇਦਾਰ ਚਾਹੀਦਾ ਅਕਾਲੀ ਫੂਲਾ ਸਿੰਘ ਵਰਗਾ। ਉਹ ਅਕਾਲੀ ਫੂਲਾ ਸਿੰਘ ਦੇ ਅਗਾੜੀ ਸਰਕਾਰ ਝੁਕਦੀ ਸੀ, ਉਹਨਾਂ ਦੇ ਮਗਰ 25-25, 30-30 ਹਜ਼ਾਰ, 40-40 ਹਜ਼ਾਰ ਬੰਦਾ ਤੁਰਦਾ ਸੀ, ਤੇ ਤੁਸੀਂ ਤੇ ਜਥੇਦਾਰਾਂ ਦੇ ਗਲ ਪੈਣ ਤੱਕ ਜਾਂਦੇ, ਜਾ ਕੇ ਗੁਰੂ ਘਰ ਦੇ ਬਾਹਰ ਚੈਲੰਜ ਕਰਦੇ ਜੇ, ਉੱਥੇ ਲੜਦੇ ਜੇ, ਤੇ ਫਿਰ ਤੁਸੀਂ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਕਿੱਥੋਂ ਲੱਭਦੇ? ਅਕਲ ਵੀ ਹੋਣੀ ਚਾਹੀਦੀ ਨਾ ਉਦਾਂ ਦੀ। ਦਿਮਾਗ ਸਾਡੇ ਵਾਸ਼ ਕਰਤੇ ਆ, ਅਸੀਂ ਸਾਰੇ ਪੁੱਠੇ ਬੰਨੇ ਨੂੰ ਧਿਆਨ ਦਿੰਦੇ, ਚੰਗੇ ਕੰਮ ਨੂੰ ਕੋਈ ਸੁਣ ਕੇ ਨਹੀਂ ਖੁਸ਼। ਇੱਕ ਇਹ ਜਰਨੈਲ ਬਡਰੁੱਖਾਂ ਪਿੰਡ ਦਾ, 6.5 ਫੁੱਟ ਦਾ ਜਨਰਲ ਹਰਬਖਸ਼ ਸਿੰਘ, ਜ਼ਿਲ੍ਹਾ ਸੰਗਰੂਰ ਦਾ, ਜਿਸ ਜਰਨੈਲ ਨੇ ਜਿਸ ਵੇਲੇ 1965 ਦੀ ਜੰਗ ਹੋਈ ਆ, ਉਸ ਵੇਲੇ ਅੰਮ੍ਰਿਤਸਰ ਦੀ ਧਰਤੀ ਤੇ ਅੱਜ ਸਾਨੂੰ ਵੀਜ਼ਾ ਲੈ ਕੇ ਜਾਣਾ ਪੈਣਾ ਸੀ। ਉਸ ਵੇਲੇ ਇਸ ਜਰਨੈਲ ਨੂੰ ਫੋਨ ਆਉਂਦਾ ਵਾ, ਜਦੋਂ ਖੇਮਕਰਨ ਤੇ ਪਾਕਿਸਤਾਨ ਕਬਜ਼ਾ ਕਰ ਲੈਂਦਾ, ਫੋਨ ਆਉਂਦਾ ਚੌਧਰੀ ਚੀਫ ਦਾ ਵੀ ਤੁਸੀਂ ਬਿਆਸ ਤੱਕ ਪਿੱਛੇ ਆ ਜਾਓ, ਦਿੱਲੀ ਬਚਾ ਲਓ, ਛੱਡ ਦਿਓ ਅੰਮ੍ਰਿਤਸਰ। ਇਸ ਜਰਨੈਲ ਦਾ ਕਹਿਣਾ ਕੀ ਸੀ ਕਿ ਪੰਜਾ ਸਾਹਿਬ ਚਲ ਗਿਆ, ਕਰਤਾਰਪੁਰ ਚਲ ਗਿਆ, ਨਨਕਾਣਾ ਸਾਹਿਬ ਚਲ ਗਿਆ, ਗੁਰੂ ਰਾਮਦਾਸ ਦਾ ਘਰ ਨਹੀਂ ਜਾਊ। ਜੇ ਮੈਂ ਛੱਡ ਕੇ ਚਲ ਗਿਆ, ਅੱਜ ਸਾਡੀਆਂ ਧੀਆਂ ਭੈਣਾਂ ਬਜ਼ੁਰਗ ਕਿਹਦੇ ਆਸਰੇ ਛੱਡ ਕੇ ਜਾਊਂ? ਇਹ ਸੀ ਦੇਸ਼ ਪ੍ਰਤੀ ਦਰਦ। ਤੇ ਇਹਨਾਂ ਜਵਾਬ ਦਿੱਤਾ ਵੀ ਮੈਂ ਪਿੱਛੇ ਨਹੀਂ ਹਟਣਾ, ਜੋ ਮਰਜ਼ੀ ਹੋ ਜੇ। ਕਹਿੰਦੇ ਅਮਰੀਕਨ ਟੈਂਕ ਹੈ ਟੈਕਨੋਲੋਜੀ ਵਾਲੇ, ਤੁਸੀਂ ਕਿੱਦਾਂ ਲੜ ਲੋਗੇ? ਕਿਉਂਕਿ ਤਾਜ਼ਾ ਤਾਜ਼ਾ ਆਪਾਂ ਚਾਈਨਾ ਤੋਂ ਹਾਰੇ ਸੀਗੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਸੀ ਨਹਿਰੂ ਜੀ, ਉਹਨਾਂ ਦੀ ਮੌਤ ਹੋ ਗਈ ਸੀ। ਉਸ ਵੇਲੇ ਪ੍ਰਾਈਮ ਮਿਨਿਸਟਰ ਸੀਗੇ ਲਾਲ ਬਹਾਦਰ ਸ਼ਾਸਤਰੀ। ਜਦੋਂ ਲਾਲ ਬਹਾਦਰ ਸ਼ਾਸਤਰੀ ਨੇ ਇਹਨਾਂ ਨੇ ਕਿਹਾ, ਜਨਰਲ ਸਾਹਿਬ ਨੇ ਮੇਰੀ ਗੱਲ ਕਰਾਓ, ਗੱਲ ਹੋ ਗਈ। ਜਨਰਲ ਸਾਹਿਬ ਦਾ ਜਵਾਬ ਕੀ ਸੀ ਕਿ ਤੁਸੀਂ ਵੇਟ ਕਰਦੇ ਪਾਕਿਸਤਾਨ ਸਾਡੇ ਤੇ ਕਬਜ਼ਾ ਕਰੇ, ਮੈਨੂੰ ਮੌਕਾ ਦਿਓ, ਮੈਂ ਇੱਕ ਸਿੱਖ ਹਾਂ ਔਰ ਗੁਰੂ ਰਾਮਦਾਸ ਦਾ ਘਰ ਨਹੀਂ ਜੇ ਮੈਂ ਛੱਡਣਾ, ਤੁਹਾਡੇ ਨਾਲ ਇੱਕ ਵਾਅਦਾ ਕਰਦਾ, ਗੁਰੂ ਘਰ ਅਰਦਾਸ ਕਰਕੇ ਪਾਕਿਸਤਾਨ ਫਤਿਹ ਕਰਕੇ ਦਊਂ। ਇਸੇ ਜਰਨੈਲ ਨੂੰ ਜਦੋਂ ਲਾਲ ਬਹਾਦਰ ਸ਼ਾਸਤਰੀ ਨੇ ਕਿਹਾ, ਵਿਸ਼ਵਾਸ ਕਰ ਲਿਆ, ਉਹੀ ਪਾਕਿਸਤਾਨ ਜਿਹੜਾ ਜਿੱਤਤਾ ਸੀ। ਜਦੋਂ ਪ੍ਰੈਸ ਮਿਲਣੀ ਹੁੰਦੀ ਆ, ਉਸ ਵੇਲੇ ਪਾਕਿਸਤਾਨ ਦਾ ਪ੍ਰਾਈਮ ਮਿਨਿਸਟਰ ਕਹਿੰਦਾ ਕਿ ਜੇਕਰ ਸਿੱਖ ਨਾ ਭਾਰਤ ਵੱਲੋਂ ਲੜਦੇ, ਅਸੀਂ ਤੇ ਕਹਿੰਦਾ ਜੰਮੇ ਹੀ ਲੜਾਈਆਂ ਜਿਹੜੀਆਂ ਵਾ ਭਾਰਤ ਤੋਂ ਹਾਰਨ ਦੇ ਲਈ ਜੰਮੇ ਆ, ਤੇ ਜੇ ਜਨਰਲ ਹਰਬਖਸ਼ ਸਿੰਘ ਸਾਡੇ ਅਗਾੜੀ ਨਾ ਹੁੰਦੇ ਤੇ ਅੱਜ ਅਸੀਂ ਜਿਹੜਾ ਵਾ ਅੱਧਿਓਂ ਜ਼ਿਆਦਾ ਪੰਜਾਬ, ਜੰਮੂ ਕਸ਼ਮੀਰ, ਦਿੱਲੀ ਤੱਕ ਜਿੱਤਿਆ ਹੋਣਾ ਸੀ। ਐਸੇ ਜਰਨੈਲ ਜਿਨ੍ਹਾਂ ਨੂੰ ਪਦਮ ਸ਼੍ਰੀ, ਪਦਮ ਵਿਭੂਸ਼ਣ, ਪਰਮਵੀਰ ਚੱਕਰ ਮਿਲੇ ਹੋਣ, ਤੇ ਉਹਨਾਂ ਦਾ ਇਤਿਹਾਸ ਖਤਮ ਕਰ ਦਿੱਤਾ ਜਾਵੇ ਤੇ ਗੇਟਾਂ ਦੇ ਨਾਂ ਰੱਖੇ ਜਾਣ ਗੋਲਡਨ ਗੇਟ ਕਿਸੇ ਦਾ ਦੂਜਾ ਤੇ ਕਿਸੇ ਦਾ ਕੋਈ ਪਾਰਕ। ਐਸੇ ਜਰਨੈਲਾਂ ਦੇ ਨਾਂ ਹੁੰਦੇ ਤੇ ਇਹ ਸਾਡਾ ਇਤਿਹਾਸ ਸੀ ਕਿ ਇਹਨੂੰ ਕਿਤੇ ਨਾ ਕਿਤੇ ਦਬਾ ਦਿੱਤਾ ਗਿਆ।
ਜਿਵੇਂ ਸੋਨੂੰ ਜੀ ਤੁਸੀਂ ਗੱਲ ਕਰ ਰਹੇ ਹੋ, ਜੋਸ਼ ਭਰ ਰਹੇ ਹੋ, ਇੱਕ ਆਪਣੇ ਆਪ 'ਚ ਜੋਸ਼ ਪੈਦਾ ਹੋ ਰਿਹਾ ਹੈ ਕਿ ਵੀ ਸਾਡੇ ਜਰਨੈਲ ਸੀਗੇ, ਤਾਂ ਇਸੇ ਕਾਰਨ ਕਰਕੇ ਹੁਣ ਜੋ ਇਸ ਫੌਜੀ ਵੀਰ ਦੇ ਨਾਂ ਤੇ ਪ੍ਰੋਗਰਾਮ ਕਰਵਾਇਆ ਜਾ ਰਿਹਾ ਕਿ ਜੋ ਉਹ ਪਰੇਡ ਹੋ ਰਹੀ ਸੀ ਉਸ ਦਾ ਜਵਾਬ ਇੱਟ ਦੇ ਨਾਲ, ਪੱਥਰ ਦੇ ਨਾਲ ਜਵਾਬ ਦੇਣਾ ਇੱਟ ਦਾ, ਕੀ ਉਹੀ ਸੂਰਵੀਰਤਾ ਨੂੰ ਹੁਣ ਦੁਬਾਰਾ ਉੱਥੇ ਦਿਖਾਣਾ ਚਾਹੁੰਦੇ ਹੋ ਤੁਸੀਂ 27 ਤਰੀਕ ਨੂੰ?
ਮੈਂ ਕਿਹਾ ਜੀ, ਮੈਂ ਦੱਸ ਦੇਣਾ ਚਾਹੁੰਦਾ ਮੈਂ ਜਵਾਬ ਇਹਨਾਂ ਦਾ ਕੀ ਦੇਣਾ, ਲੱਲੂ ਪੰਜੂ ਬੰਦਿਆਂ ਦਾ ਜਵਾਬ, ਜਿਹੜੇ ਬੰਦੇ ਨਾਲ ਜਨਾਨੀ ਇਹਨਾਂ ਦਾ ਮਰਦ ਜਵਾਬ ਨਹੀਂ ਦਿੰਦੇ ਹੁੰਦੇ। ਅਸੀਂ ਤੇ ਮਾਝੇ ਵਾਲੇ ਖੜਕਾ ਕਰਨ ਲਈ ਜੰਮੇ, ਅਸੀਂ ਤੇ ਖੜਕਾ ਕਰ ਦੇਣਾ ਜੇ ਕਿਤੇ ਪੈਰ ਰੱਖੇ ਹੋਣ। ਅਸੀਂ ਇਹ ਦੱਸ ਦੇਣਾ ਚਾਹੁੰਦੇ ਵੀ ਇਹ ਮਾਝੇ ਦੀ ਧਰਤੀ ਇੱਦਾਂ ਨਹੀਂ ਮਿਲੀ ਸਾਨੂੰ, ਇਹ ਦੇਸ਼ ਇੱਦਾਂ ਨਹੀਂ ਮਿਲਿਆ। ਇਹ ਯਾਦਗਾਰਾਂ ਜਿੱਥੇ ਖੂਨ ਡੁੱਲਿਆ ਵਾ ਉਹਦੇ ਵਾਰਸ ਅੱਜ ਵੀ ਖਲੋਤੇ, ਤੁਸੀਂ ਧਰਤੀ ਤੇ ਪੈਰ ਰੱਖ ਕੇ ਵਿਖਾਓ। ਜੇ ਇਹ ਪਾਕਿਸਤਾਨ ਨੂੰ ਪੈਰ ਨਹੀਂ ਰੱਖਣ ਦਿੱਤਾ ਇੱਥੇ, ਤੇ ਜਨਰਲ ਹਰਬਖਸ਼ ਸਿੰਘ ਤੋਂ ਬਾਅਦ ਉਹਦੇ ਵਾਰਸ ਤੇ ਜਿੰਦੇ ਆ ਨਾ।
ਉਹ ਸਾਰੇ ਥੋੜ੍ਹੀ ਕਿਤੇ ਵੀ ਤਮਾਸ਼ਬੀਨ ਹੀ ਲੋਕ ਆ ਜਿਹੜੇ ਅੱਜ ਕੱਲ੍ਹ ਮਸ਼ਕਰੀਆਂ ਕਰਨ ਡੇ ਜਿੰਮਾਂ ਦੇ ਵਿੱਚ ਜਾ ਕੇ, ਜਾਂ ਕਿਸੇ ਨੂੰ 27 ਤਰੀਕ ਨੂੰ ਆ ਜਾਈਂ, ਉੱਥੇ ਤੇਰਾ ਨਾਂ ਲਿਖਾਇਆ। ਲੱਖ ਲਾਹਨਤ ਤੁਹਾਡੇ ਤੇ ਬੇਸ਼ਰਮੋ, ਤੁਸੀਂ ਸ਼ਰਮ ਨੂੰ ਹੱਥ ਮਾਰੋ। ਕਿਹੜੀਆਂ ਚੀਜ਼ਾਂ ਨੂੰ ਪ੍ਰਮੋਟ ਕਰਨ ਡੇ ਤੁਸੀਂ? ਤੁਸੀਂ ਐਡੇ ਵੱਡੇ ਇਤਿਹਾਸ ਨੂੰ ਲੈ ਕੇ ਚੱਲਦੇ ਜੇ, ਤੁਹਾਡਾ ਵਿਰਾਸਤਾਂ ਨੂੰ ਲੋਕੀ ਯਾਦ ਕਰਦੇ, ਕਿਤੇ ਬਾਹਰ ਜਾ ਕੇ ਵੇਖੋ ਪੱਗ ਨੂੰ ਵੇਖ ਕੇ ਲੋਕੀ ਨਮਸਕਾਰ ਕਰਦੇ। ਅੱਜ ਤੁਹਾਡੇ ਕਰਕੇ ਲਾਹਨਤੀ ਸਾਡਾ ਮਜ਼ਾਕ ਬਣਾਇਆ ਜਾਂਦਾ। ਅੱਜ ਸਾਨੂੰ ਕਿਹਾ ਜਾਂਦਾ ਤੁਹਾਡੇ 12 ਵੱਜ ਗਏ ਆ, ਸਾਡੇ ਇਹਨਾਂ ਦੇ ਚੁਟਕਲੇ ਬਣਾਏ ਜਾਂਦੇ। ਇਹਨਾਂ ਲੋਕਾਂ ਨੂੰ ਮੈਂ ਕਿਹੜੇ ਬੰਨੇ ਵੇਖਣ ਡਿਆ, ਪਰ ਜੀਂਦੇ ਜੀ ਇੱਕ ਗੱਲ ਯਾਦ ਰੱਖੋ, ਜਿਹੜਾ ਇਤਿਹਾਸ ਸ਼ੇਰੇ ਪੰਜਾਬ ਦਾ ਸੀ, ਸ਼ੇਰੇ ਪੰਜਾਬ ਦੇ ਰਾਜ 'ਚ ਜੇਲ੍ਹ ਨਹੀਂ ਸੀ ਹੁੰਦੀ। ਸ਼ੇਰੇ ਪੰਜਾਬ ਨੇ ਪੂਰੀ ਦੁਨੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਇੱਕ ਇਤਿਹਾਸ ਆ, ਸਿੱਖ ਕੌਮ ਤੋਂ ਵੱਡਾ ਕੋਈ ਰਾਜ ਨਹੀਂ ਕਰ ਸਕਦਾ। ਔਰ ਨਪੋਲੀਅਨ ਤੇ ਸ਼ੇਰੇ ਪੰਜਾਬ ਦੋ ਐਸੇ ਰਾਜੇ ਸੀ ਜਿਨ੍ਹਾਂ ਨੇ ਈਸਟ ਇੰਡੀਆ ਕੰਪਨੀ ਤੋਂ ਲੋਨ ਨਹੀਂ ਲਿਆ। ਜੋ ਗੱਲ ਤੇ ਚੱਲਣ ਹੀ ਸਾਰੇ ਲੋਨ ਤੇ ਡਏ ਆ।
ਬਿਲਕੁਲ।
ਤੇ ਫਿਰ ਤੁਸੀਂ ਦੱਸੋ ਕਿਹੜੇ ਸਰਕਾਰ ਦੀ, ਕਿਹੜੇ ਦਰਬਾਰ ਦੀ ਗੱਲ ਕਰਦੇ ਆ? ਉਹ ਰਾਜ ਭਾਗ ਯਾਦ ਰਹਿਣਾ, ਪਰ ਕਿਤੇ ਨਾ ਕਿਤੇ ਪ੍ਰਾਊਡ ਆ ਵੀ ਲੋਕੀ ਕਹਿੰਦੇ ਨਾ ਉਹਨਾਂ ਦੇ ਵਾਰਸ ਨਹੀਂ ਹੈਗੇ, ਕਿਹੜੇ ਤਸੀਹੇ ਸਹੇ ਉਹਨਾਂ ਨੇ, ਅੱਜ ਵੀ ਸਿਰ ਝੁਕਦਾ ਵਾ ਉਸ ਅਕਾਲ ਪੁਰਖ ਅੱਗੇ ਵੀ ਸੱਚੇ ਪਾਤਸ਼ਾਹ ਐਸੇ ਯੋਧਿਆਂ ਦੀ ਧਰਤੀ ਤੇ ਤੂੰ ਸਾਨੂੰ ਪੈਦਾ ਕੀਤਾ। ਸਾਡੇ ਪਾਣੀ ਗੰਦੇ ਕੀਤੇ ਜਾ ਰਹੇ, ਪਵਨ ਪਾਣੀ ਸਾਰਾ ਕੁਝ ਦੂਸ਼ਿਤ ਕੀਤਾ ਜਾ ਰਿਹਾ। ਉਸੇ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਪ੍ਰੋਗਰਾਮ 27 ਅਪ੍ਰੈਲ ਨੂੰ ਦਿਨ ਐਤਵਾਰ ਉੱਥੇ ਰੱਖਿਆ ਔਰ 25 ਤੋਂ 30 ਕੈਂਪ ਲਾ ਰਹੇ ਹਾਂ, ਜਿਸ ਵਿੱਚ SGPC ਸਾਡਾ ਸਾਥ ਦੇ ਰਹੀ ਆ।
ਜੀ।
ਜਿੰਨਾ ਧਰਮ ਪ੍ਰਚਾਰ ਕਮੇਟੀ ਵੱਲੋਂ ਸਹਿਯੋਗ ਹੋਇਆ ਉਹ ਕਹਿੰਦੇ ਅਸੀਂ ਕਰਾਂਗੇ। ਜਿੰਨਾ ਕੋਈ ਪੜ੍ਹਨਾ ਚਾਹੁੰਦਾ ਲੈ ਜੇ ਇਤਿਹਾਸ, ਉੱਥੋਂ ਕੋਈ ਪੈਸਾ ਨਹੀਂ। ਉਸ ਦਿਨ ਅਸੀਂ ਵਾਤਾਵਰਨ ਦੇ ਲਈ ਜਿਹੜਾ ਯੂਨੀਵਰਸਿਟੀ ਨੇ ਜਿੱਦਾਂ ਰਿਸਰਚ ਕੀਤੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਸੰਜੀਵਨੀ ਬੂਟੀ ਤੇ, ਔਰ ਵਾਤਾਵਰਨ ਬਹੁਤ ਵਧੀਆ, ਸਾਂਭਣਾ ਕਿੱਦਾਂ, ਉਹ ਸਾਨੂੰ ਉੱਥੇ ਜਾਗਰੂਕ ਕਰਨਗੇ। ਨਹਿਰੀ ਵਿਭਾਗ ਸਾਨੂੰ ਦੱਸੂ ਪਾਣੀ ਨੂੰ ਕਿੱਦਾਂ ਬਚਾਉਣਾ, ਜੰਗਲਾਤ ਵਿਭਾਗ ਸਾਨੂੰ ਰੁੱਖਾਂ ਬਾਰੇ ਦੱਸੂ, ਖੇਤੀਬਾੜੀ ਮਹਿਕਮਾ ਸਾਨੂੰ ਦੱਸੂਗਾ ਵੀ ਧਰਤੀ ਨੂੰ ਅਸੀਂ ਕਿੱਦਾਂ ਦੂਸ਼ਿਤ ਕਰ ਰਹੇ, ਕਿੱਦਾਂ ਬਚਾਉਣਾ। ਇਸੇ ਤਰ੍ਹਾਂ ਦੇ ਨਾਲ ਹੀ ਅਸੀਂ ਦਸਤਾਰਬੰਦੀ ਦੇ ਕੰਪੀਟੀਸ਼ਨ ਔਰ ਗੱਤਕੇ ਦੇ ਉੱਥੇ ਆਉਣਗੇ, ਮੁਕਾਬਲੇ ਹੋਣਗੇ। ਇੱਦਾਂ ਹੀ ਨਾਲ ਅਸੀਂ ਹੈਲਥ ਦੇ ਜਿਹੜੇ ਆ, ਹੋਮੋਪੈਥਿਕ ਦੇ ਆ, ਕੈਂਸਰ ਪੀੜਤ ਬੱਚਿਆਂ ਲਈ ਖੂਨਦਾਨ ਕੈਂਪ, ਇਹ ਸਾਰਾ ਕੁਝ ਅਸੀਂ ਕਰ ਰਹੇ ਹਾਂ। ਔਰ ਸਭ ਤੋਂ ਵੱਡੀ ਗੱਲ ਕਿ ਆਰਮੀ ਜਿਹੜੀ ਆ ਉਹ ਸਾਡਾ ਸਹਿਯੋਗ ਕਰ ਰਹੀ ਆ, ਔਰ ਹਰ ਪ੍ਰਸ਼ਾਸਨ ਦਾ ਅਧਿਕਾਰੀ, ਜਗਦੀਆਂ ਜ਼ਮੀਰਾਂ ਵਾਲਾ ਹਰ ਇੱਕ ਬੰਦਾ, ਜਿਹੜਾ ਬੰਦਾ ਵੀ ਇਹ ਸਾਥ ਦੇਣ ਡਿਆ ਨਾ, ਮੈਂ ਤੇ ਉਹਨੂੰ ਕਹਿੰਦਾ ਵੀ ਉਹ ਮਰਦ ਆ। ਔਰ ਇਹ ਖੁੱਲ੍ਹਾ ਸੱਦਾ ਸਾਰੇ ਮੇਰੇ ਭਰਾਵਾਂ ਨੂੰ, ਪੰਜਾਬ ਦਿਆਂ ਨੂੰ, ਵੀ ਇਹ ਪ੍ਰੋਗਰਾਮ ਤੁਹਾਡਾ ਵਾ, ਮੇਰਾ ਨਹੀਂ ਆ। ਇਹ ਤੁਹਾਡਾ ਪ੍ਰੋਗਰਾਮ ਤੁਹਾਡੀ ਹੋਂਦ ਨੂੰ ਲਲਕਾਰਿਆ। ਪੰਜਾਬੀਓ ਉੱਠੋ, ਉਹ ਤੁਸੀਂ ਉਹ ਜੇ ਜਿਹੜੇ ਦਰਿਆਏ ਖੈਬਰ ਤੱਕ ਬੰਨ ਲਾਉਣ ਵਾਲੇ ਜੇ, ਤੁਸੀਂ ਸ਼ੇਰੇ ਪੰਜਾਬ ਦੇ ਵਾਰਸ ਜੇ, ਤੁਸੀਂ ਉਹ ਜੇ ਜਿਨ੍ਹਾਂ ਨੇ ਡੋਗਰਿਆਂ ਨੂੰ ਭਾਜੜਾਂ ਪਾਤੀਆਂ। ਗੋਰੇ ਜਿਹੜੇ ਰੋਪੜ ਤੋਂ ਇੱਧਰ ਆਉਣ ਲੱਗਿਆ 100 ਵਾਰੀ ਸੋਚਦੇ ਸੀ, ਸ਼ੇਰੇ ਪੰਜਾਬ ਚੱਲ ਜਾਂਦਾ ਸੀ, ਪਰਲੇ ਬੰਨੇ ਪਟਿਆਲੇ ਤੱਕ ਆ ਜਾਂਦਾ ਸੀ। ਤੁਸੀਂ ਉਹਦੇ ਵਾਰਸ ਜੇ, ਉੱਠੋ। ਅੱਜ ਤੁਹਾਡੇ ਸਮਾਜ ਨੂੰ, ਤੁਹਾਡੀ ਸਿੱਖ ਰੈਜੀਮੈਂਟ ਨੂੰ, ਤੁਹਾਡੇ ਲੋਕਾਂ ਨੂੰ ਲੋੜ ਆ, ਕਿਉਂਕਿ ਸਾਡੀ ਹੋਂਦ ਨੂੰ ਅੱਜ ਲਲਕਾਰਿਆ ਜਾ ਰਿਹਾ। ਹੁਣ ਤੇ ਸਾਡੇ ਘਰ ਦੇ ਵਿੱਚ ਭੇਸ ਬਣਾ ਕੇ ਆ ਰਿਹਾ, ਅੱਖਾਂ ਖੋਲ ਪੰਜਾਬ ਸਿਆਂ, ਤੇਰੇ ਘਰ 'ਚ ਲੁਟੇਰੇ ਵੜ ਗਏ। ਉਹ ਲੁਟੇਰੇ ਕਿੱਦਾਂ ਵੜ ਗਏ ਆ? ਤੁਹਾਡਾ ਰੂਪ ਬਣਾ ਕੇ, ਉਹ ਜਿਨ੍ਹਾਂ ਨੂੰ ਟੈਂਪੂ ਕਿਹਾ ਜਾਂਦਾ, ਘੋੜੇ ਕਿਹਾ ਜਾਂਦਾ, ਉਹ ਆ ਰਹੇ ਆ। ਸਿੱਖਾਂ ਦਾ ਇਤਿਹਾਸ ਬਦਲ ਕੇ ਸਾਨੂੰ ਕਿਹੜੀਆਂ ਚੀਜ਼ਾਂ ਨਾਲ ਜੋੜਿਆ ਜਾ ਰਿਹਾ। ਬਹਿਰੂਪੀਆਂ ਤੋਂ ਬਚਣਾ ਵਾ ਔਰ ਆਪਣੀ ਕੌਮ ਨੂੰ ਸਹੀ ਦਿਸ਼ਾ ਵਿਖਾਉਣੀ ਹੈ, ਇਹੀ ਸਾਡਾ ਮਕਸਦ ਆ।
ਜੀ, ਤਾਂ ਉੱਥੇ ਹੋਰ ਕੀ ਪ੍ਰੋਗਰਾਮ ਉਲੀਕਿਆ ਗਿਆ ਤੇ ਉੱਥੇ ਕੀ ਕੁਝ ਵਿਸ਼ੇਸ਼ ਹੋਰ ਸਨਮਾਨ ਜਿਹੜੇ ਆ ਹੋ ਸਕਦੇ ਆ, ਤਾਂ ਉੱਥੇ ਹੋਰ ਕੀ ਕੁਝ ਹੋਏਗਾ?
ਅਸੀਂ ਇਸ ਦਿਨ ਜੀ ਜਿਹੜੇ ਜਿੰਨੇ ਵੀ ਆਰਮੀ ਦੇ 1965 ਦੀ ਜੰਗ ਦੇ ਵਿੱਚ ਹਿੱਸਾ ਲਿਆ ਸੀ ਨਾ, ਜਿੰਨੇ ਵੀ ਜਵਾਨਾਂ ਨੇ, ਉਹਨਾਂ ਨੂੰ ਅਸੀਂ ਸੱਦਾ ਦਿੱਤਾ ਔਰ ਉਹਨਾਂ ਦਾ ਮਾਣ ਸਨਮਾਨ ਉਸ ਸਟੇਜ ਤੇ ਕਰਾਂਗੇ, ਕਿਉਂਕਿ ਉਹ ਸਾਡੇ ਲਈ ਬਹੁਤ ਕੁਝ ਸਿੱਖਣ ਦੀ ਲੋੜ ਹੈ ਉਹਨਾਂ ਤੋਂ। ਜਿਹੜੇ ਸਾਬਕਾ ਆਰਮੀ ਦੇ ਅਧਿਕਾਰੀ ਨੇ, ਉਹਨਾਂ ਸਾਰਿਆਂ ਨੂੰ ਅਸੀਂ ਸਟੇਜ ਤੇ ਉਹਨਾਂ ਦੇ ਗੁਣ ਲੈਣੇ, ਅਸੀਂ ਉਹਨਾਂ ਨੇ ਕੀ ਕੀ ਕੀਤਾ, ਕਿੱਦਾਂ ਦੇਸ਼ ਲਈ ਆਪਣੀਆਂ ਜਾਨਾਂ ਵਾਰੀਆਂ, ਕਿੱਦਾਂ ਆਪਣਾ ਦੇਸ਼ ਲਈ ਯੋਗਦਾਨ ਪਾਇਆ, ਉਹ ਸੂਰਬੀਰ ਯੋਧੇ ਬੋਲਣਗੇ ਤੇ ਅਸੀਂ ਸੁਣਾਂਗੇ, ਕਿਉਂਕਿ ਉੱਦਣ ਦੇ ਮਹਿਮਾਨ ਤੇ ਉਹੀ ਆ। ਤੇ ਮੈਂ ਜਦੋਂ ਅੱਜ ਬਡਰੁੱਖਾਂ ਪਿੰਡ ਦੇ ਵਿੱਚ ਗਿਆ ਜਨਰਲ ਸਾਹਿਬ ਦੇ, ਉਹ ਪਿੰਡ ਦੇ ਲੋਕਾਂ ਨੇ ਇੰਨਾ ਚਾਅ ਕੀਤਾ। ਉਹ ਨਾਲੇ ਤੇ ਸ਼ੇਰੇ ਪੰਜਾਬ ਦੇ ਨਾਨਕੇ ਪਿੰਡ ਆ ਤੇ ਨਾਲੇ ਉੱਥੋਂ ਦਾ ਯੋਧਾ ਜਰਨੈਲ ਜਨਰਲ ਹਰਬਖਸ਼ ਸਿੰਘ 6.5 ਫੁੱਟ ਦਾ ਐਸਾ ਜਰਨੈਲ। ਤੇ ਜਦੋਂ ਮੈਂ ਉਸ ਧਰਤੀ ਤੇ ਮੱਥਾ ਟੇਕ ਕੇ ਗਿਆ ਤੇ ਪਿੰਡ ਦੇ ਲੋਕਾਂ ਇੰਨਾ ਸਤਿਕਾਰ ਕੀਤਾ ਵੀ ਭਾਜੀ ਅਸੀਂ ਆਵਾਂਗੇ। ਉਹ ਸਾਰਾ ਪਰਿਵਾਰ ਕਹਿੰਦਾ ਜੀ, ਉਹ ਪਿੰਡ ਸਾਰਾ ਪਰਿਵਾਰ ਆ, ਸੰਗਰੂਰ ਜ਼ਿਲ੍ਹਾ ਸਾਰਾ ਪਰਿਵਾਰ ਆ ਉਹਨਾਂ ਦਾ। ਉਹ ਮੈਂ ਤੇ ਉੱਥੇ ਵੇਖ ਕੇ ਹੈਰਾਨ ਵੀ ਇੰਨਾ ਪਿਆਰ ਉਹਨਾਂ ਲੋਕਾਂ 'ਚ, ਐਸੇ ਜਰਨੈਲਾਂ ਦੀਆਂ ਯਾਦਗਾਰਾਂ ਪਹਿਲਾਂ ਕਿਉਂ ਨਹੀਂ ਮਨਾਈਆਂ? ਔਰ ਸਾਨੂੰ ਲੋੜ ਸੀ ਦੇਰ ਆਈ ਦਰੁਸਤ ਆਈ। ਗੁਰੂ ਸਾਹਿਬ ਨੇ ਜਿੱਦਾਂ ਜਿੱਦਾਂ ਸਾਡੇ ਕੋਲ ਸੇਵਾ ਲੈਣੀ ਆ, ਉਹ ਆਪ ਹੀ ਲੈ ਲੈਣੀ। ਤੁਹਾਡੇ ਕੋਲ ਕਿੰਨੀ ਲੈਣੀ, ਮੇਰੇ ਕੋਲ ਕਿੰਨੀ ਲੈਣੀ, ਕਿਸੇ ਕੋਲ ਕਿੰਨੀ ਲੈਣੀ, ਉਹਦੇ ਹੁਕਮ ਅੰਦਰ ਪੱਤਾ ਵੀ ਨਹੀਂ ਹਿਲਦਾ। ਉਹਦੇ ਹੁਕਮ ਅੰਦਰ ਕਾਇਨਾਤ ਦੇ ਸਾਰੀ ਸ੍ਰਿਸ਼ਟੀ ਚੱਲਦੀ ਆ। ਔਰ ਸੱਚੇ ਪਾਤਸ਼ਾਹ ਨੇ ਜੋ ਕਰਨਾ ਵਧੀਆ ਹੀ ਕਰਨਾ, ਔਰ ਆਸ ਤੇ ਉਮੀਦ ਨਾਲ ਦੁਨੀਆ ਟਿਕੀ ਆ। ਔਰ ਇਸ ਪ੍ਰੋਗਰਾਮ ਨੂੰ ਮੈਂ ਦਿਨ ਰਾਤ ਇੱਕ ਕਰਕੇ ਸਕਸੈਸਫੁਲ ਬਣਾਉਣਾ ਔਰ ਇਹਨਾਂ ਨੂੰ ਦੱਸਣਾ ਮੈਂ ਵੀ ਗੁਰੂ ਨਗਰੀ 'ਚ ਕਿੱਦਾਂ ਦੇ ਜਗਦੀਆਂ ਜ਼ਮੀਰਾਂ ਵਾਲੇ ਲੋਕ ਆ।
ਜਾਣੀ ਕਿ ਹੁਣ ਇਹ ਤੁਸੀਂ ਜਿੱਥੇ ਇੱਕ ਪਾਸੇ 27 ਤਰੀਕ ਨੂੰ ਜਾਣ ਤੋਂ ਰੋਕ ਰਹੇ ਸੀਗੇ ਗੇਅ ਪਰੇਡ 'ਚ, ਤਾਂ ਹੁਣ ਸਿੱਧਾ ਖੁੱਲ੍ਹਾ ਸੱਦਾ ਦੇ ਰਹੇ ਹੋ 27 ਤਰੀਕ ਦੇ ਲਈ ਕਿ ਆਓ ਅਸੀਂ ਸੂਰਵੀਰਤਾ ਦੀ ਤੁਹਾਨੂੰ ਅਸਲ ਤਸਵੀਰ ਦਿਖਾਣੀ ਆ, ਕੀ ਆ ਸੂਰਵੀਰਤਾ, ਕੀ ਆ ਪੰਜਾਬੀਅਤ।
ਬਿਲਕੁਲ ਜੀ, ਪੰਜਾਬੀਅਤ ਦਾ ਬਹੁਤ ਵੱਡਾ ਇਤਿਹਾਸ ਹੈ। ਜੇਕਰ ਅਸੀਂ ਪੰਜਾਬੀਅਤ ਔਰ ਆਪਣੇ ਬੱਚਿਆਂ ਨੂੰ ਚੰਗੇ ਬੰਨੇ ਜੋੜਾਂਗੇ ਤੇ ਆਉਣ ਵਾਲੇ ਜਿਹੜੇ ਵਾਰਸ ਆ ਪੰਜਾਬ ਦੇ, ਉਹ ਕਿਤੇ ਨਾ ਕਿਤੇ ਪੰਜਾਬ ਨੂੰ ਸਹੀ ਦਿਸ਼ਾ ਦੇਣਗੇ। ਜਿਹੜੀ ਦਿਸ਼ਾ ਦੇਣੀ ਸੀ ਨਾ ਸਾਨੂੰ ਲੀਡਰਾਂ ਨੇ, ਚੰਗੀ ਦਿਸ਼ਾ ਦੇਣੀ ਸੀ, ਉਹ ਤੇ ਆਪਸ 'ਚ ਲੜੀ ਜਾਂਦੇ, ਗਾਲਾਂ ਕੱਢੀ ਜਾਂਦੇ ਇੱਕ ਦੂਜੇ ਨੂੰ। ਨਾ ਤੇ ਅੱਜ ਦੇ ਸਮੇਂ 'ਚ ਪਾਣੀ ਦੇ ਮਤਲਬ ਨੂੰ, ਨਾ ਧਰਤੀ ਨੂੰ ਤੇ ਵਾਤਾਵਰਨ ਨੂੰ ਕੋਈ ਸੀਰੀਅਸ ਨਹੀਂ ਲਿਆ ਜਾਂਦਾ, ਨਾ ਐਜੂਕੇਸ਼ਨ ਨੂੰ ਸੀਰੀਅਸ ਲਿਆ ਜਾਂਦਾ। ਅੱਜ ਦੇ ਸਮੇਂ 'ਚ ਹਰ ਚੀਜ਼ ਤੇ ਮਜ਼ਾਕ ਹੁੰਦਾ, ਓਨਲੀ ਸੋਸ਼ਲ ਮੀਡੀਆ ਤੇ ਮਜ਼ਾਕ ਤੇ ਮਜ਼ਾਕ। ਲੀਡਰਾਂ ਨੂੰ ਪਤਾ ਹੀ ਕੁਛ ਨਹੀਂ, ਕਿਉਂਕਿ ਜੇ ਲੀਡਰ ਹੋਇਆ ਨਾ ਕੋਈ, ਉਹ ਇੱਕੋ ਲੀਡਰ ਹੋਇਆ ਸ਼ੇਰੇ ਪੰਜਾਬ, ਜਿਹੜਾ ਆਪਣੀ ਪ੍ਰਜਾ ਦੀ ਗੱਲ ਸੁਣਦਾ ਸੀ ਜਾ ਕੇ। ਤੇ ਅੱਜ ਕੱਲ੍ਹ ਜੇ ਉਹਦੀ ਤਸਵੀਰ ਤੱਕ ਨਾ ਹਟਾਤੀ, ਉਹਦਾ ਰਾਜ ਨਹੀਂ ਪਤਾ ਕਿੱਥੋਂ ਤੱਕ ਜਾਂਦਾ, ਕਿੰਨੀਆਂ ਉਹਨਾਂ ਜੰਗਾਂ ਕੀਤੀਆਂ, ਜੇ ਉਹਦੇ ਬਾਰੇ ਨਹੀਂ ਪਤਾ ਤੇ ਫਿਰ ਇਹਨਾਂ ਨੂੰ ਕੀ ਪੰਜਾਬ ਬਾਰੇ ਅਸੀਂ ਪੁੱਛ ਸਕਦੇ? ਪੰਜਾਬ ਦੇ ਵਿੱਚ ਲੀਡਰ ਨਹੀਂ, ਇਹ ਸਾਰੇ ਕੁਛ ਗੁੰਡੇ ਨੇ, ਕੁਛ ਜਿਹੜੇ ਆ ਬਿਜ਼ਨਸਮੈਨ ਨੇ, ਇਹਨਾਂ ਨੂੰ ਕਿਸੇ ਨਾਲ ਕੋਈ ਲੈਣਾ ਨਹੀਂ। ਇਹਨਾਂ ਨੂੰ ਪਸੰਦ ਪਤਾ ਕਿਹੜੇ ਬੰਦੇ? ਅੱਜ ਕੱਲ੍ਹ ਲੀਡਰ ਕਿਹਨੂੰ ਕਿਹਾ ਜਾਂਦਾ? ਜਿਹੜਾ ਪੰਜ ਸੱਤ ਛਾਪਾਂ ਪਾ ਲੈਂਦਾ, ਕੜਾ ਪਾ ਲੈਂਦਾ, ਦੋ ਚਾਰ ਪਰਚੇ ਹੋਣੇ ਚਾਹੀਦੇ ਉਹਦੇ ਤੇ, ਗੋਲੀਆਂ ਗਲੀਆਂ ਮਾਰੀਆਂ ਵੀ ਆਉਣ ਚਾਹੀਦੀਆਂ, ਗੱਡੀ ਥੱਲੇ ਹੋਣੀ ਚਾਹੀਦੀ, ਭਾਵੇਂ 2 ਨੰਬਰ ਦਾ ਕੰਮ ਕਰਦਾ ਹੋਵੇ। ਉਸ ਬੰਦੇ ਨੂੰ ਕਹਿੰਦੇ ਵੀ ਇਹ ਸਾਡੇ ਨੇੜੇ ਰਹਿਣਾ ਚਾਹੀਦਾ, ਇਹ ਭਾਵੇਂ ਜੋ ਮਰਜ਼ੀ ਕਰਦਾ। ਚੰਗੇ ਬੰਦੇ ਨੂੰ ਤੇ ਰਾਜਨੀਤੀ ਚ ਆਉਣ ਹੀ ਨਹੀਂ ਦਿੰਦੇ, ਉੱਠਣ ਹੀ ਨਹੀਂ ਦਿੰਦੇ, ਉਹਨੂੰ ਕਿਤੇ ਨਾ ਕਿਤੇ ਦੱਬ ਲੈਂਦੇ, ਕਿਉਂਕਿ ਉਹਦੀ ਵਿਚਾਰਧਾਰਾ ਜਿਹੜੀ ਇਹਨਾਂ ਨਾਲ ਮਿਲਦੀ ਨਹੀਂ। ਉਹਨਾਂ ਵਿੱਚੋਂ ਮੈਂ ਵੀ ਇੱਕ। ਵਿਚਾਰਧਾਰਾ ਦਾ ਫਰਕ ਆ। ਅਸੀਂ ਪੰਜਾਬ ਦੀ ਗੱਲ ਕਰਾਂਗੇ ਤੇ ਨਾ ਉਲਟ ਗੱਲ ਕਰਨੀ। ਇਸ ਕਰਕੇ ਰਾਤ ਨੂੰ
ਮੈਂ ਦੇਖਿਆ ਤੁਸੀਂ ਕਾਂਗਰਸ ਪਾਰਟੀ 'ਚ ਰਹਿੰਦਿਆਂ ਸਮੇਂ ਵੀ ਬਹੁਤ ਜਿਹੜੀ ਆ ਆਵਾਜ਼ ਬੁਲੰਦ ਕੀਤੀ ਆ, ਭਾਵੇਂ ਪਾਰਟੀ ਦੇ ਖਿਲਾਫ ਹੀ ਜਾਵੇ, ਪਰ ਫਿਰ ਵੀ ਕੀ ਲੱਗਦਾ ਹੈ ਕਿ ਤਾਂ ਹੀ ਬੈਕਫੁੱਟ 'ਤੇ ਜਿਹੜਾ ਲੀਡਰਾਂ ਨੂੰ ਛੱਡਿਆ ਜਾਂਦਾ?
ਦੇਖੋ, ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਤਾਂ ਸਮਝ ਆ ਗਈ ਆ, ਤੁਸੀਂ ਬੇਵਕੂਫ ਲੀਡਰਾਂ ਨੂੰ ਜਿਹੜਾ ਲੀਡਰ ਬਣਾਉਂਦੇ ਸੀ ਨਾ ਪਬਲਿਕ ਨੂੰ, ਉਹ ਨਹੀਂ ਬਣਾ ਸਕਦੇ। ਲੋਕ ਕਹਿੰਦੇ ਕੁਛ, ਅੰਦਰ ਜਾ ਕੇ ਬਟਨ ਕੋਈ ਦੱਬ ਦਿੰਦੇ। ਸਮਾਂ ਆਉਣ ਵਾਲਾ ਨਾ ਜਿਹੜਾ, ਲੋਕ ਬੜੇ ਸਿਆਣੇ ਹੋ ਗਏ ਆ, ਲੋਕਾਂ ਨੂੰ ਪਤਾ ਲੱਗ ਗਿਆ ਨਾ ਤੇ ਇਹਨਾਂ ਦੇ ਕੰਮ ਚੱਲਣੇ। ਪੰਜ ਪੰਜ ਧੜੇ, ਛੇ ਛੇ ਧੜੇ ਬਣਾਏ, ਕੋਈ ਕਿਸੇ ਨੂੰ ਲਈ ਫਿਰਦਾ, ਕੋਈ ਕਿਸੇ ਨੂੰ। ਤੁਸੀਂ ਵੇਖੋ, ਮੈਨੂੰ ਸਮਝ ਨਹੀਂ ਆਉਂਦੀ ਵੀ ਕਿਸੇ ਬੰਦੇ ਤੇ ਕੋਈ 200 ਕਰੋੜ ਦਾ ਪਰਚਾ, ਕਿਤੇ 50 ਕਰੋੜ ਦਾ ਪਰਚਾ, ਤੇ ਉਹਨਾਂ ਦੇ ਨਾਲ ਸਿਕਿਉਰਟੀਆਂ ਲਾਈਆਂ ਕਿੰਨੀਆਂ ਕਿੰਨੀਆਂ, ਤੇ ਉਹ ਫੇਰ ਇਲੈਕਸ਼ਨਾਂ ਦੇ ਵਿੱਚ ਉਤਰ ਜਾਂਦੇ ਆ। ਉਹ ਬੰਦੇ ਫੇਰ ਜਿੱਤ ਵੀ ਜਾਂਦੇ ਆ। ਕਈ ਲੋਕ ਤੇ ਇਹੋ ਜਿਹੇ ਸਕਾਲਰਸ਼ਿਪਾਂ ਹੀ ਖਾ ਗਏ ਆ। ਕੋਈ ਲੋਕ ਇਹੋ ਜਿਹੇ ਆ ਜਿਹੜੇ ਆਪਣੇ ਮਤਲਬ ਗੱਲ ਕਰਦੇ ਜਾਤਾਂ ਬਰਾਦਰੀਆਂ 'ਚ ਵੰਡਦੇ ਆ, ਤੇ ਉਹ ਰੁੱਖਾਂ ਦੇ ਪੈਸੇ ਖਾ ਗਏ। ਤੇ ਐਸੇ ਐਸੇ ਲੋਕ ਜਿਹੜੇ ਕਰਪਟ ਆ, ਮੈਂ ਤੇ ਇਹੋ ਜਿਹੇ ਬੰਦਿਆਂ ਦੇ ਲਾਗੇ ਬਹਿਣਾ ਵੀ ਪਸੰਦ ਨਹੀਂ ਕਰਦਾ। ਔਰ ਮੈਨੂੰ ਮਾਣ ਹੈ ਅੱਜ ਵੀ ਜੇ ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲਾ ਰਸਤਾ ਬਣ ਰਿਹਾ, ਉਹ ਇੱਕ ਮਹਾਂਪੁਰਸ਼ ਬਣਾ ਰਿਹਾ। 117 ਵਿਧਾਇਕ, 13 ਐਮਪੀ, ਲੱਖ ਲਾਹਨਤ ਇਹਨਾਂ ਬੇਸ਼ਰਮਾਂ ਤੇ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਸਤਾਰ ਦਿੱਤੀ, ਇਹੋ ਦਸਤਾਰ ਤੁਸੀਂ ਦਿੱਲੀ 'ਚ ਜਾ ਕੇ ਵੇਚਤੀ ਤੇ ਤੁਹਾਨੂੰ ਸ਼ਰਮ ਨਹੀਂ ਆਈ ਵੀ ਇੱਕ ਫਕੀਰ ਸੜਕ ਬਣਾਉਣ ਡਿਆ। ਕਾਹਦੀ ਸਰਕਾਰ? ਸਰਕਾਰ ਤੇ ਫਿਰ ਅਕਾਲ ਪੁਰਖ ਦੀ ਹੋ ਗਈ ਨਾ, ਸੱਚੇ ਪਾਤਸ਼ਾਹ ਦੀ। ਅੱਜ ਵੀ ਉਸ ਅਕਾਲ ਪੁਰਖ ਦੀ ਤਾਕਤ ਚੱਲਦੀ। ਵਾਤਾਵਰਨ ਜਿੰਨਾ ਸਾਂਭਿਆ, ਜੋ ਬਾਬਾ ਸੇਵਾ ਸਿੰਘ ਨੇ ਖਡੂਰ ਸਾਹਿਬ ਵਾਲੇ ਮਹਾਂਪੁਰਸ਼ਾਂ ਨੇ ਕਰਤਾ, ਉਹ ਕੋਈ ਨਹੀਂ ਕਰ ਸਕਦਾ। ਮੈਂ ਤੇ ਐਸੇ ਸੰਤਾਂ ਨੂੰ ਜਿੰਨਾ ਧਰਮ ਪ੍ਰਚਾਰ ਦੇ ਨਾਲ ਬਾਣੀ ਨਾਲ ਗਿਆਨੀ ਜੰਗਬੀਰ ਸਿੰਘ ਨੇ ਜੋੜਿਆ, ਹਜੂਰ ਸਾਹਿਬ ਵਾਲੇ ਮਹਾਂਪੁਰਸ਼ਾਂ ਨੇ, ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਕੁਲਵੰਤ ਸਿੰਘ ਜੀ, ਐਸੇ ਮਹਾਂਪੁਰਸ਼ ਸਾਡੇ ਕੋਲ ਨੇ। ਇੱਕ ਸਰਹਾਲੀ ਵਾਲੇ ਮਹਾਂਪੁਰਸ਼ ਨੇ ਜਿਨ੍ਹਾਂ ਨੇ ਦਰਿਆਵਾਂ ਦੇ ਮੂੰਹ ਮੋੜ ਤੇ। ਤੇ ਮੈਂ ਤੇ ਕੋਟਨ ਕੋਟ ਨਮਨ ਕਰਦਾ ਐਸੇ ਸੰਤਾਂ ਨੂੰ ਜਿਨ੍ਹਾਂ ਦੇ ਅੱਜ ਵੀ ਲੋਕ ਜਾ ਕੇ ਪੈਰ ਫੜਦੇ ਨੇ। ਲੀਡਰਾਂ ਨੂੰ ਵੇਖ ਕੇ ਮੂੰਹ ਪਰੇ ਨੂੰ ਕਰ ਲੈਂਦੇ ਆ ਤੇ ਸੰਤਾਂ ਨੂੰ ਵੇਖ ਕੇ ਸਿਰ ਝੁਕਦੇ ਆ। ਐਸੀਆਂ ਸ਼ਖਸੀਅਤਾਂ ਨੇ, ਮੈਂ ਤਾਂ ਰਿਸਪੈਕਟ ਬਹੁਤ ਕਰਦਾ ਐਸੇ ਮਹਾਂਪੁਰਸ਼ਾਂ ਦੀ, ਕਿਉਂਕਿ ਸਾਡੇ ਕੋਲ ਜਦੋਂ ਐਸੀਆਂ ਸ਼ਖਸੀਅਤਾਂ ਨੇ ਤੇ ਫਿਰ ਧਰਤੀ ਦਾ ਬੈਲੈਂਸ ਬਣਿਆ ਰਹਿੰਦਾ, ਕਿਤੇ ਨਾ ਕਿਤੇ ਸੱਚਾਈ ਜੀਂਦੀ ਰਹਿੰਦੀ ਹੈ।
ਜੀ, ਤੁਸੀਂ ਸਮਾਂ ਕੱਢਿਆ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਭਾਈ।
ਸੋ ਸਰਬਜੀਤ ਸਿੰਘ ਸੋਨੂ ਵੱਲੋਂ ਅਪੀਲ ਹੈ ਕਿ ਪਹਿਲਾਂ ਤਾਂ ਅਸੀਂ ਰੋਕ ਰਹੇ ਸੀ 27 ਤਰੀਕ ਨੂੰ ਨਾ ਜਾਇਆ ਜਾਵੇ ਜਾਂ ਉੱਥੇ ਕੋਈ ਨਾ ਆਵੇ, ਪਰ ਦੂਜੇ ਪਾਸੇ ਹੁਣ 27 ਤਰੀਕ ਨੂੰ ਅੰਮ੍ਰਿਤਸਰ ਦੀ ਧਰਤੀ ਤੇ ਵੱਡਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ ਤੇ ਇਸ ਦੇ ਲਈ ਹੁਣ ਖੁੱਲ੍ਹਾ ਸੱਦਾ ਜਿਹੜਾ ਦਿੱਤਾ ਜਾ ਰਿਹਾ ਹੈ ਤੇ ਸਭ ਨੂੰ ਅਪੀਲ ਹੈ ਕਿ ਜ਼ਰੂਰ ਉਸ ਪ੍ਰੋਗਰਾਮ 'ਚ ਪਹੁੰਚੋ ਤੇ ਸੂਰਬੀਰਤਾ ਕੀ ਹੈ, ਕੀ ਹੈ ਪੰਜਾਬੀਅਤ, ਉਸ ਬਾਰੇ ਜ਼ਰੂਰ ਜਾਣਿਓ।